1 ਜੁਲਾਈ ਤੋਂ ਇੱਥੇ ਲੱਗਣ ਜਾ ਰਿਹਾ ਜੀ ਫੈਸ਼ਨ ਮੇਲਾ, ਔਰ ਇਸ ਫੈਸ਼ਨ ਮੇਲੇ ਵਿੱਚ ਤੁਹਾਨੂੰ ਪੰਜਾਬ ਵਿੱਚ ਸਭ ਤੋਂ ਘੱਟ ਰੇਟਾਂ ਤੇ ਭੈਣਾਂ ਲਈ, ਸਾਡੀਆਂ ਭਾਬੀਆਂ ਲਈ, ਸਾਡੀਆਂ ਮਾਵਾਂ ਲਈ ਸੂਟ ਮਿਲਣਗੇ ਔਰ ਕੁਆਲਿਟੀ ਵੀ ਇਹ ਕਹਿੰਦੇ ਆ ਕਿ ਇੱਕਦਮ ਸੁਪੀਰੀਅਰ ਹੈ। 400 ਰੁਪਏ।
ਆਹ ਪੈਰਟ ਕਲਰ ਆ, ਕੁੜੀਆਂ ਅੱਜਕੱਲ੍ਹ ਬਹੁਤ ਪਸੰਦ ਕਰਦੀਆਂ ਨੇ। ਹਲੋ, ਹਰ ਤਰ੍ਹਾਂ ਦੇ।
ਅੱਛਾ, ਕੱਪੜੇ ਦੀ ਗੱਲ ਕਰੀਏ ਰੋਬਿਨ ਭਾਜੀ,
ਇਹ ਭਾਈ ਪਿਓਰ ਐਕਸਪੋਰਟ ਕਾਟਨ ਹੈ, ਗਰਮੀਆਂ ਵਾਸਤੇ ਯਾਨੀ ਕਿ ਤੋਹਫੇ ਆ, ਬਹੁਤ ਸੋਹਣੀ, ਗਰਮੀ ਲੱਗ ਨਹੀਂ ਆਉਂਦੀ, ਬਹੁਤ ਸੋਹਣਾ ਕੱਪੜਾ ਵਾ, ਸੌਫਟ ਵੀ ਹੈ, 100% ਕਾਟਨ।
ਕੋਈ ਇਹਨਾਂ ਰੈਸ਼ਸ ਤਾਂ ਨਹੀਂ ਹੁੰਦੇ?
ਬਿਲਕੁਲ ਨਹੀਂ ਭਾਜੀ, ਇਹ 100% ਕਾਟਨ ਹੈ।
ਠੀਕ ਹੈ, ਗੁੱਡ ਹੈ। ਆਪਣੇ ਘਰ ਲਿਜਾ ਸਕਦੇ ਆ?
ਹਾਂਜੀ, ਬਿਲਕੁਲ ਬਿਲਕੁਲ, ਹੰਡਾਉਣ ਵਾਲਾ ਕੱਪੜਾ ਵਾ।
ਠੀਕ ਹੈ ਜੀ, ਆਪਣੇ ਘਰ ਲਿਜਾ ਸਕਦੇ।
700-800 ਲਈ ਆਈਟਮ ਆ ਜਿਹੜੀ 400-400 ਚ ਮਿਲ ਜਾਣੀ ਹੈ।
ਆ 400 ਚ ਵੈਰਾਈਟੀ ਆ, ਰੇਂਜ ਹੈ ਨਾ।
ਹਾਂਜੀ, ਆਹ ਸ਼ਿਪਮੈਂਟ ਆਪਣੇ ਕੋਲ ਆਈ ਆ ਆਲ ਓਵਰ ਦੇ ਵਿੱਚ। ਜੋ ਭੈਣ ਆਲ ਓਵਰ ਪਸੰਦ ਕਰਦੀਆਂ, ਉਹਨਾਂ ਵਾਸਤੇ ਬਹੁਤ ਵਧੀਆ ਪਿਆਰੇ ਸੂਟ ਨੇ, ਮਸਲੀਨ ਕਾਟਨ ਦੁਪੱਟੇ ਦੇ ਨਾਲ।
ਬਹੁਤ ਗ੍ਰੇਸਫੁਲ ਹੈ ਜੀ।
ਮਾਰਕੀਟ ਪ੍ਰਾਈਸ 1100, 1200, ਇਹ ਸੂਟ ਪੈਣਾ ਤੁਹਾਨੂੰ ਸਿਰਫ 650 ਰੁਪਏ ਦਾ ਜੀ, ਸਿਰਫ 650।
ਔਰ
All over suit 5 metre with muslin cotton dupatta, ਔਰ ਇਹ 'ਚ ਵੀ ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲ ਜਾਣਗੀ।
ਅੱਛਾ, ਇਹ ਸੂਟ ਨਾਲ ਫੋਟੋ ਖਿਚਾ ਕੇ ਫਿਲਟਰ ਲਾਉਣ ਦੀ ਲੋੜ ਨਹੀਂ, ਵੈਸੇ ਹੀ ਸਨੈਪਚੈਟ ਤੇ ਗੱਲ ਬਣ ਜਾਣੀ।
ਮੈਂ ਕਿਹਾ ਬਿਲਕੁਲ ਭਾਜੀ, ਪ੍ਰਾਈਸ ਇਦਾਂ 1700, 1800 ਇਸ ਤਰ੍ਹਾਂ ਸੇਲ ਹੁੰਦੇ ਆ, ਆਪਾਂ ਦੇਣਾ ਤੁਹਾਨੂੰ 1250 ਰੁਪਏ ਦਾ ਭਾਜੀ।
ਆਪਾਂ ਕਿੰਨੇ ਦੇ ਰਹੇ ਹਾਂ? ਮਤਲਬ ਮਾਰਕੀਟ ਨਾਲੋਂ 600-700 ਸਸਤਾ।
ਹਾਂਜੀ ਹਾਂਜੀ ਹਾਂਜੀ, ਔਰ ਇਹ 'ਚ ਵੀ ਕਲਰ ਆਪਸ਼ਨ ਬਹੁਤ ਹੈਗੇ ਆ।
ਠੀਕ ਹੈ ਜੀ।
ਮਿੰਟ ਗ੍ਰੀਨ ਕਲਰ ਅੱਜ ਕੱਲ੍ਹ ਬਹੁਤ ਸੋਹਣਾ ਰੰਗ ਆ।
ਇੱਕ ਵਾਰੀ ਦੁਬਾਰਾ ਦੱਸ ਦਿਓ ਕਿਹੜੀ ਕੰਪਨੀ ਦਾ ਇਹ?
ਇਹ ਕਬੀਰ ਮਿਲ ਦੇ ਭਾਜੀ,
ਠੀਕ ਹੈ ਜੀ। ਔਰ ਮੋਸਟ ਡਿਮਾਂਡਿੰਗ ਹੈ।
ਬ੍ਰਾਂਡ ਕੁਆਲਿਟੀ। ਹਾਂਜੀ ਹਾਂਜੀ, ਲੋਕਲ ਨਹੀਂ ਹੈਗੇ, ਬ੍ਰਾਂਡ ਹੁੰਦੇ ਆ ਬੰਬੇ ਦੇ ਸਟਾਈਲ। ਗ੍ਰੇ ਕਲਰ ਆ ਲੋ, ਪੇਸਟਲ ਕਲਰ ਹੈ, ਇਹਦਾ ਮਦਰ ਵਾਸਤੇ ਲੈਣਾ ਆਪਣੇ ਲੇਡੀਜ਼ ਲੁੱਕ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਹੈਗੇ ਜੀ।
ਮੋਸਟ ਡਿਮਾਂਡਿੰਗ ਹੈ
ਤੁਹਾਨੂੰ ਮੈਂ ਦੱਸਦਾ ਵਾਂ, 3000 ਤੋਂ ਲੈ ਕੇ 3500 ਇਸ ਤਰ੍ਹਾਂ ਸੇਲ ਹੁੰਦੇ ਨੇ।
ਮਾਰਕੀਟ ਦਾ।
ਗੋਲਡਨ ਐਮਬ੍ਰੋਇਡਰੀ ਐਂਡ ਸੋਨੇ ਵਰਗੀ ਕਢਾਈ ਹੈ ਭਾਜੀ, ਗਲੇ ਤੋਂ ਲੈ ਕੇ ਘੇਰੇ ਤੱਕ ਬਹੁਤ ਸੋਹਣਾ ਹੈਵੀ ਕੰਮ, ਔਰ ਦੁਪੱਟੇ ਵੀ ਚਿਨੌਨ ਦੇ। ਪਾਇਆ ਸੂਟ ਵੀ ਇਦਾਂ ਲੱਗੂ, ਇਹ ਤਾਂ 7-8 ਹਜ਼ਾਰ ਦੀ ਲੁੱਕ ਵਾਲਾ ਹੁੰਦਾ ਵਾ। ਇਹ ਤੁਹਾਨੂੰ ਲੱਗਣਾ ਸਿਰਫ 1500 ਤੇ 90 ਰੁਪਏ ਦਾ। ਲਓ ਜੀ, ਇਹ ਧਮਾਕਾ sale ਆਪਾਂ ਯਾਨੀ ਕਿ ਲਗਾ ਦੇਣੀ ਐਤਕੀ,
ਤੁਸੀਂ ਇਸ ਗੱਲ ਤੇ ਧਿਆਨ ਦਿਓ ਕਿ ਪਾਇਆ 6-7 ਹਜ਼ਾਰ ਦਾ ਲੱਗਣਾ, ਮਾਰਕੀਟ ਵੈਲਿਊ 3000 ਤੋਂ 3500 ਤੱਕ ਹੈ, ਲੇਕਿਨ ਇਹ ਤੁਹਾਨੂੰ ਸਿਰਫ 1590 ਰੁਪਏ ਦਾ, ਸਿਰਫ happy di hatti ਤੇ ਤੁਹਾਡੀ ਰੂਹ ਹੈਪੀ ਕਰਕੇ ਭੇਜ ਦੇਣੀ ਹੈ।
ਸਿਰਫ 1590, ਓਨਲੀ ਔਨ happy di hatti ਤੇ। ਲਓ ਜੀ, All over print daily wear ਵਾਸਤੇ ਜੋ ਸੂਟ ਆਉਂਦੇ ਨੇ, ਇਹ 500 ਦੀ ਪ੍ਰਾਈਸ ਵਾਲਾ ਸੂਟ ਪੈਣਾ ਸਿਰਫ 350 ਰੁਪਏ ਦਾ। ਕਲਰ ਪ੍ਰਿੰਟ ਇਹ 'ਤੇ 100 ਤੋਂ ਵੱਧ ਕਲਰ ਪ੍ਰਿੰਟ 'ਚ ਮਿਲਣਗੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆਉਂਦੇ ਨੇ, ਗਾਜਰੀ, ਨੇਵੀ, ਪਰਪਲ, ਹਰ ਤਰ੍ਹਾਂ ਦੇ ਕਲਰ ਸ਼ੇਡ ਹੈਗੇ ਆ। ਇਹ 'ਚ ਵੀ ਕਾਫੀ ਵੈਰਾਈਟੀ ਆਪਣੇ ਕੋਲ ਅਵੇਲੇਬਲ ਹੈ। 350 ਰੁਪਏ ਸਿਰਫ all over 5 metre suit. Next ਇੱਕ ਮੈਚਿੰਗ ਸੂਟ ਜਿਹੜੇ ਆਉਂਦੇ ਨੇ ਰਿਵਾ ਦੇ ਪਿਓਰ ਕਾਟਨ ਦੇ ਵਿੱਚ, ਆ ਲਓ, 1000 ਵਾਲਾ ਸੂਟ ਪੈਣਾ ਸਿਰਫ 750 ਰੁਪਏ ਦਾ। ਸ਼ਾਨਦਾਰ।
ਬਹੁਤ ਅੱਛਾ, ਬਹੁਤ ਅੱਛਾ। ਅੱਛਾ, ਜੇ ਕਿਸੇ NRI ਨੇ ਮੰਗਾਉਣਾ ਤਾਂ ਕੋਰੀਅਰ ਕਰ ਦਿੰਦੇ ਕਿ ਉਹਨਾਂ ਦੀ ਫੈਮਿਲੀ ਮੈਂਬਰ?
ਹਾਂਜੀ ਹਾਂਜੀ, ਕੋਰੀਅਰ ਦੀ ਪੂਰੀ ਫੈਸਿਲਿਟੀ ਹੈਗੀ ਆਪਣੇ, ਉਹ ਤਾਂ ਅੱਜ ਕੱਲ੍ਹ ਈਜ਼ੀ ਆ, ਤੁਹਾਨੂੰ ਪਤਾ ਹੀ ਹੈ।
ਓਕੇ।
ਤੇ ਨੈਕਸਟ ਇੱਕ ਪ੍ਰਿੰਟ ਆਈਟਮ ਹੀ ਤੁਹਾਨੂੰ ਦਿਖਾਉਂਦੇ ਆਪਾਂ ਜਿਹੜੇ ਸੂਟ।
ਮਤਲਬ ਇੱਕ ਭਾਜੀ ਮੈਂ ਗੱਲ ਹੋਰ ਵੀ ਕਹਿਣਾ ਚਾਹੁੰਦਾ ਭੈਣਾਂ ਜਿਹੜੀਆਂ ਦੇਖ ਰਹੀਆਂ ਕਿ ਜਦ ਤੁਹਾਨੂੰ ਸੂਟ 1590 ਦਾ ਮਿਲ ਰਿਹਾ ਹੈ ਨਾ, top quality, top notch quality ਜੇ 1590 ਦੀ ਮਿਲ ਰਹੀ ਹੈ ਤਾਂ 4-5 ਹਜ਼ਾਰ, 7000 ਖਰਚਣ ਦੀ ਕੀ ਲੋੜ ਹੈ?
ਹਾਂਜੀ ਸਰ, ਯੈਸ, ਹਾਂਜੀ ਹਾਂਜੀ
ਫਿਰ ਸਿਰਫ happy di hatti ਤੇ ਆਉਣ ਦੀ ਲੋੜ ਹੈ ਨਾ।
ਹਾਂਜੀ।
ਲਓ ਜੀ।
ਤੇ ਨੈਕਸਟ ਜਾਰਜਟ ਵਿੱਚ ਪ੍ਰਿੰਟ ਆਈਟਮ, ਪਿਓਰ ਡਿਜੀਟਲ ਪ੍ਰਿੰਟ ਹੈ, ਕੰਪਿਊਟਰਾਈਜ਼ ਪ੍ਰਿੰਟਿੰਗ।
ਜਾਰਜ
ਇਹ ਵੀ ਡਿਜ਼ਾਈਨਿੰਗ ਬੰਬੇ ਦੀ ਆਉਂਦੀ ਭਾਜੀ ਆਪਣੀ, ਬਹੁਤ ਸਪੈਸ਼ਲ ਪੀਸ ਹੈ।
ਇਹਦੀ ਬਹੁਤ ਡਿਮਾਂਡ ਹੈ ਜਾਰਜੱਟ।
ਬਹੁਤ ਲਾਈਟ weight ਹੈ, ਸਮਰ ਵਿੱਚ ਵੀ ਯਾਨੀ ਕਿ ਕੱਪੜਾ ਪੈ ਜਾਂਦਾ।
ਜੀ ਜੀ।
ਇਹ ਵੀ ਮਾਰਕੀਟ ਪ੍ਰਾਈਸ 2400 2500, ਇਹ ਤੁਹਾਨੂੰ ਲੱਗ ਜਾਣਾ 1730 ਰੁਪਏ ਦਾ, 800 ਰੁਪਏ ਲੈਸ suit ਮਗਰ।
ਇਹ ਵੀ 800 ਰੁਪਏ ਮਾਰਕੀਟ ਨਾਲੋਂ ਸਸਤਾ।
ਸਮਰੀ ਕਲਰ, ਡਾਰਕ ਕਲਰ, ਹਰ ਤਰ੍ਹਾਂ ਦੇ ਕਲਰ ਵਿੱਚ ਅਵੇਲੇਬਲ ਹੈਗੇ ਆ।
ਜੀ।
ਪਿਛਲੇ 10-12 ਸਾਲਾਂ ਤੋਂ sale ਲਾ ਰਹੇ ਹਾਂ ਤੇ 1 ਜੁਲਾਈ ਨੂੰ ਸਾਡੀ sale ਹੁੰਦੀ ਆ 15 ਦਿਨਾਂ ਵਾਸਤੇ।
ਜੀ। ਠੀਕ ਹੈ ਜੀ।
ਤੇ ਅਸੀਂ ਇਸ 15 ਦਿਨਾਂ ਦੇ ਵਿੱਚ ਕੋਈ ਪ੍ਰੋਫਿਟ ਨਹੀਂ ਕਰਦੇ ਹੈਗੇ।
ਓਕੇ।
ਜੋ ਰੇਟ ਸਾਨੂੰ ਆਂਦਾ ਹੈ ਉਸੇ ਰੇਟ 'ਚ ਹੀ ਅਸੀਂ ਮਾਲ ਇਹ ਦੇ ਦਿੰਦੇ ਸਾਰਾ।
ਜੀ। ਇੰਨਾ ਕੁ ਸਟਾਕ ਹੈਗਾ ਆਪਣੇ ਕੋਲ?
ਸਟਾਕ ਭਾਵੇਂ 500 suit ਲੈ ਲਓ ਜੀ, ਸਟਾਕ ਬਹੁਤ, ਡਾਇਰੈਕਟ ਫੈਕਟਰੀ ਚੋਂ ਮਾਲ ਚੱਕਦੇ ਅਸੀਂ ਇਹ।
ਠੀਕ ਹੈ ਜੀ, ਮਤਲਬ ਇੰਨਾ ਕੁ ਸਟਾਕ ਹੈਗਾ ਜੇ nawanshahr, ਬੰਗਾ, ਬਲਾਚੌਰ, ਰਾਹੋਂ, ਔੜ ਵਾਲੇ ਆਉਂਦੇ ਆ, ਇਧਰੋਂ ਨਗਰ ਵਾਲੇ ਆਉਂਦੇ ਆ, ਤਾਂ ਸਟਾਕ ਹੈ
ਆਉਂਦੇ ਆ, ਬਿਲਕੁਲ। ਆਉਂਦੇ। ਪੂਰਾ ਪੂਰਾ, ਐਨ ਪੂਰਾ ਸਟਾਕ।
ਬਈ ਕਹਿੰਦੇ ਅੱਪਰੇ ਵਿਖੇ ਇਸ ਮਸ਼ਹੂਰ ਕੱਪੜਿਆਂ ਦੀ ਦੁਕਾਨ ਤੋਂ ਕੱਪੜੇ ਖਰੀਦ ਕੇ ਘਰ ਵਿੱਚ ਰੋਟੀ ਹੋਰ ਜ਼ਿਆਦਾ ਸਵਾਦ ਬਣਦੀ ਹੈ। ਚਾਹੇ ਭਾਬੀ ਜੀ ਤੋਂ ਦਾਲ ਮੱਖਣੀ ਬਣਵਾ ਲਿਓ, ਚਾਹੇ ਕੜਾਈ ਪਨੀਰ ਬਣਵਾ ਲਿਓ, ਚਾਹੇ ਤਿਆਰ ਕਰਵਾ ਲਿਓ ਚਾਈਨੀਜ਼ ਡਿਸ਼ ਸੁਸ਼ੀ। ਦੋਸਤੋ ਬਈ ਸੱਚ ਹੀ ਕਹਿੰਦੇ ਆ ਕਿ ਇਸ ਦੁਕਾਨ ਤੇ ਪੈਸੇ ਖਰਚ ਕੇ ਤੁਸੀਂ ਕਦੇ ਕੰਗਾਲ ਨਹੀਂ ਹੁੰਦੇ, ਸਗੋਂ ਭੈਣਾਂ ਦੀ ਰੂਹ ਖੁਸ਼ ਹੋ ਜਾਂਦੀ ਹੈ ਤੇ ਤੁਹਾਡੇ ਘਰ ਅੰਤਾਂ ਦੀ ਆਉਂਦੀ ਹੈ ਖੁਸ਼ੀ। ਦੋਸਤੋ, ਤੁਹਾਡੇ ਘਰ ਅੰਤਾਂ ਦੀ ਆਉਂਦੀ ਹੈ ਖੁਸ਼ੀ। ਦੋਸਤੋ ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਅੱਜ ਦੀ ਵੀਡੀਓ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵਾਰ ਐਡਰੈਸ ਕਨਫਰਮ ਕਰ ਦਿੰਦਾ ਕਿ ਅਸੀਂ ਕਿੱਥੇ ਪਹੁੰਚੇ ਹੋਏ ਹਾਂ। ਦੱਸ ਦਈਏ ਇਸ ਸਮੇਂ ਅਸੀਂ ਅੱਪਰੇ ਵਿਖੇ ਪਹੁੰਚੇ ਹੋਏ ਹਾਂ ਔਰ ਅੱਪਰੇ ਨੂੰ ਗੋਲਡ ਸਿਟੀ ਵੀ ਕਿਹਾ ਜਾਂਦਾ, ਸੋਨੇ ਲਈ ਮਸ਼ਹੂਰ ਹੈ ਕਿ ਚਮਕਦਾ ਸੋਨਾ ਇੱਥੋਂ ਮਿਲਦਾ। ਔਰ ਇਸ ਸਮੇਂ ਅਸੀਂ ਪਹੁੰਚੇ ਹੋਏ ਹਾਂ happy di hatti ਤੇ, ਜਿੱਥੇ ਆ ਕੇ ਭੈਣਾਂ ਡਬਲ ਹੈਪੀ ਹੋ ਜਾਂਦੀ ਹੈ। ਔਰ ਹੁਣ ਖੁਸ਼ਖਬਰੀ ਵੀ ਡਬਲ ਹੈ ਕਿਉਂਕਿ 1 ਜੁਲਾਈ ਤੋਂ ਇੱਥੇ ਲੱਗਣ ਜਾ ਰਿਹਾ ਜੀ ਫੈਸ਼ਨ mela ਔਰ ਇਸ ਫੈਸ਼ਨ ਮੇਲੇ ਵਿੱਚ ਤੁਹਾਨੂੰ ਪੰਜਾਬ ਵਿੱਚ ਸਭ ਤੋਂ ਘੱਟ ਰੇਟਾਂ ਤੇ ਭੈਣਾਂ ਲਈ, ਸਾਡੀਆਂ ਭਾਬੀਆਂ ਲਈ, ਸਾਡੀਆਂ ਮਾਵਾਂ ਲਈ suit ਮਿਲਣਗੇ ਔਰ ਕੁਆਲਿਟੀ ਵੀ ਇਹ ਕਹਿੰਦੇ ਆ ਕਿ ਇੱਕਦਮ ਸੁਪੀਰੀਅਰ ਹੈ। ਔਰ ਦੇਖੋ ਵੱਡੀ ਗੱਲ ਇਹ ਹੁੰਦੀ ਹੈ ਕਿ ਪੈਸੇ ਦੇਖ ਕੇ ਕਈ ਵੇਲੇ ਭੈਣਾਂ ਦੇ ਮੱਥੇ ਤੇ ਤਿਉੜੀ ਜਿਹੀ ਆ ਜਾਂਦੀ ਹੈ ਕਿ ਯਾਰ suit ਤਾਂ ਪਸੰਦ ਸੀ ਪਰ ਰੇਟ ਬਹੁਤ ਜ਼ਿਆਦਾ। ਇਹ ਕਹਿੰਦੇ ਰੇਟ ਅਸੀਂ ਇੰਨਾ ਕੁ ਤੋੜਤਾ, ਇੰਨਾ ਕੁ ਘਟਾਤਾ ਕਿ ਇਸ ਗਰਮੀ ਵਿੱਚ ਤੁਸੀਂ ਇੱਕ suit ਲੈਣ ਆਉਂਗੇ ਤੇ ਘੱਟੋ ਘੱਟ 5 suit ਲੈ ਕੇ ਜਾਓਗੇ। ਹੁਣ ਮੇਰੀ ਭੈਣਾਂ ਦਾ ਦਿਲ ਬੇਚੈਨ ਹੁੰਦਾ ਹੋਣਾ, ਤਾਂ ਅੰਦਰ ਚੱਲ ਕੇ ਤੁਹਾਨੂੰ suit ਦਿਖਾਣਾ ਕਿ ਕਿਹੜੇ ਸੂਟਾਂ ਤੇ ਇਹਨਾਂ ਨੇ sale ਲਾਈ ਹੈ। ਤੇ ਯਾਦ ਰੱਖਿਓ 1 ਜੁਲਾਈ ਤੋਂ ਜਿਹੜਾ ਫੈਸ਼ਨ mela, ਜਿਹੜੀ ਇਹ sale ਸ਼ੁਰੂ ਹੋਣ ਲੱਗੀ ਹੈ। ਤਾਂ ਆਓ ਅੰਦਰ ਚੱਲ ਕੇ ਆਪਾਂ ਦੇਖਦੇ ਹਾਂ ਕਿ sale 'ਚ ਕਿਹੜੇ ਕਿਹੜੇ suit ਇਹਨਾਂ ਲਾਏ ਹੋਏ ਆ।
ਸਾਥੀਓ, ਸ਼ੋਰੂਮ ਦੇ ਅੰਦਰ ਅਸੀਂ ਐਂਟਰੀ ਲੈ ਲਈ ਔਰ ਪੂਰੀ ਵੀਡੀਓ ਦੇ ਅੰਤ ਤੱਕ ਸਾਡੇ ਨਾਲ ਰੋਬਿਨ ਜੀ ਬਣੇ ਰਹਿਣਗੇ।
ਸਤਿ ਸ਼੍ਰੀ ਅਕਾਲ।
ਰੋਬਿਨ ਜੀ ਦੀ ਖਾਸ ਗੱਲ ਇਹ ਹੈ ਕਿ ਜਦੋਂ ਕਸਟਮਰ ਆਉਂਦਾ, suit ਪਸੰਦ ਕਰਾ ਦਿੰਦੇ ਆ, ਫਿਰ ਕਹਿੰਦੇ suit ਪਸੰਦ ਤੁਸੀਂ ਕਰੋ, ਬਾਕੀ ਜੋ ਖਰਚਾ ਆ ਉਹ ਮੇਰੇ ਤੇ ਛੱਡ ਦਿਓ, ਖਰਚਾ ਅਸੀਂ ਵਧਣ ਨਹੀਂ ਦਿੰਦੇ। suit ਦੀ ਜਿਹੜੀ ਵਾਈਬਸ ਨੇ ਉਹ ਤੁਹਾਡੇ ਨਾਲ ਮੈਚ ਕਰ ਜਾਣਗੀਆਂ, ਲੇਕਿਨ ਬਜਟ ਪਾਕਟ ਫਰੈਂਡਲੀ ਕਿਵੇਂ ਹੋਣਾ ਉਹ ਇਹ ਦੱਸਣਗੇ। ਪਹਿਲਾਂ ਸਵਾਗਤ ਕਰ ਲੈਣ, ਫਿਰ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਰੋਬਿਨ ਜੀ। ਅੱਛਾ, sale 1 ਜੁਲਾਈ ਤੋਂ ਲੱਗਣ ਜਾ ਰਹੀ ਹੈ।
ਹਾਂਜੀ, ਹਰ ਸਾਲ ਦੀ ਤਰ੍ਹਾਂ ਆਪਾਂ 1 ਜੁਲਾਈ ਤੋਂ ਰੱਖੜੀ ਸਪੈਸ਼ਲ sale ਕਰਨੇ ਹੈਗੇ ਜੀ। ਉਹ ਇੱਕ ਤਰ੍ਹਾਂ ਧਮਾਕਾ sale ਹੁੰਦੀ ਆ, ਜੋ suit ਆਪਾਂ ਜਿਸ ਪ੍ਰਾਈਸ ਤੇ ਦੇ ਦਿੰਦੇ ਆ ਪੂਰੇ ਆਲ ਓਵਰ ਪੰਜਾਬ 'ਚ ਨਹੀਂ ਮਿਲਦੇ ਹੈਗੇ। 400 ਰੁਪਏ ਤੋਂ suit ਸਟਾਰਟ ਆਪਣਾ ਹੋ ਜਾਂਦਾ।
ਮਤਲਬ ਧਮਾਕਾ sale ਹੈ ਤੇ ਬਾਹਰ ਜਿਹੜੀਆਂ ਲਾਈਨਾਂ ਆ ਜਾਂ ਅੰਦਰ ਜਿਹੜਾ ਰਸ਼ ਹੁੰਦਾ ਦੀਵਾਲੀ ਵਾਲਾ ਹੋ ਜਾਂਦਾ, ਮੇਲਾ, ਫੈਸ਼ਨ ਮੇਲਾ,
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਮੇਲਾ ਲੱਗ ਜਾਂਦਾ ਜੀ ਸਾਡੇ। ਹਾਂ, ਰੱਖੜੀ ਤੇ ਸਪੈਸ਼ਲ ਮੇਲਾ ਲੱਗ ਜਾਂਦਾ ਇੱਕ ਤਰ੍ਹਾਂ ਸ਼ੋਪ ਤੇ।
ਫੈਸ਼ਨ ਮੇਲਾ ਆਪਾਂ ਕਹਿ ਦਈਏ ਜੀ।
ਹਾਂਜੀ ਹਾਂਜੀ, ਹਰ ਤਰ੍ਹਾਂ।
ਆਪਾਂ ਮੈਂ ਜਿਵੇਂ ਗੱਲ ਕੀਤੀ ਕਿ ਵਾਈਬ ਤਾਂ ਮੈਚ ਕਰਾ ਦਈਏ ਪਹਿਲਾਂ, ਫਿਰ ਨਾਲ ਅਸੀਂ ਬਜਟ ਵੀ ਦੱਸ ਦੇਣਾ ਜੀ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਔਰ ਬਹੁਤ ਹੀ ਪਿਆਰੇ ਪਿਆਰੇ ਕਲਰ, ਬਹੁਤ ਸੋਹਣੇ ਸੋਹਣੇ suit ਆ। ਔਰ ਇਹ suit ਜੋ ਮਾਰਕੀਟ ਪ੍ਰਾਈਸ ਆ 700 800 ਇਸ ਤਰ੍ਹਾਂ ਹੁੰਦੇ ਹੈਗੇ ਆ, ਤੇ ਆਪਣਾ ਪ੍ਰਾਈਸ ਮਿਲਣਾ ਸਿਰਫ 400 ਰੁਪਏ ਭਾਜੀ।
ਡਰਾਉਣਾ ਨਹੀਂ ਆ, ਆਪਣਾ ਪ੍ਰਾਈਸ ਕੀ ਆਪਾਂ ਉਹ ਵੀ ਦੱਸਣਾ। ਆ ਤੁਸੀਂ ਇੱਕ ਨਿਗਾਹ ਚੰਗੀ ਤਰ੍ਹਾਂ ਵਜਵਾ ਦਿਓ, ਆ ਥੋੜਾ ਜ਼ੂਮ ਕਰ ਲਓ।
ਆਹ ਦੇਖੋ,
ਆ suit 400 ਰੁਪਏ ਦਾ ਜੀ।
ਔਰ ਬਾਟਮ ਦੇ ਵਰਕ ਮਿਲੇਗਾ ਜੀ, ਔਰ ਦੁਪੱਟੇ ਬੜੇ ਸ਼ਾਨਦਾਰ ਨੇ।
ਦੁਪੱਟਾ ਨਾਲ ਹੈ, ਠੀਕ ਹੈ ਜੀ।
ਹਾਂਜੀ, ਗਰਲਿਸ਼ suit ਔਰ ਭੈਣਾਂ ਵਾਸਤੇ ਬਹੁਤ ਸੋਹਣੇ ਸੋਹਣੇ ਕਲਰ ਪ੍ਰਿੰਟ।
ਸਿਰਫ 400 ਰੁਪਏ 'ਚ।
ਆਹ ਪੈਰਟ ਕਲਰ ਆ, ਕੁੜੀਆਂ ਅੱਜਕੱਲ੍ਹ ਬਹੁਤ ਪਸੰਦ ਕਰਦੀਆਂ ਨੇ। ਹਲੋ, ਹਰ ਤਰ੍ਹਾਂ ਦੇ।
ਅੱਛਾ, ਕੱਪੜੇ ਦੀ ਗੱਲ ਕਰੀਏ ਰੋਬਿਨ ਭਾਜੀ,
ਇਹ ਭਾਈ ਪਿਓਰ ਐਕਸਪੋਰਟ ਕਾਟਨ ਹੈ, ਗਰਮੀਆਂ ਵਾਸਤੇ ਯਾਨੀ ਕਿ ਤੋਹਫੇ ਆ, ਬਹੁਤ ਸੋਹਣੀ, ਗਰਮੀ ਲੱਗ ਨਹੀਂ ਆਉਂਦੀ, ਬਹੁਤ ਸੋਹਣਾ ਕੱਪੜਾ ਵਾ, ਸੌਫਟ ਵੀ ਹੈ, 100% ਕਾਟਨ।
ਕੋਈ ਇਹਨਾਂ ਰੈਸ਼ਸ ਤਾਂ ਨਹੀਂ ਹੁੰਦੇ?
ਬਿਲਕੁਲ ਨਹੀਂ ਭਾਜੀ, ਇਹ 100% ਕਾਟਨ ਹੈ।
ਠੀਕ ਹੈ, ਗੁੱਡ ਹੈ। ਆਪਣੇ ਘਰ ਲਿਜਾ ਸਕਦੇ ਆ?
ਹਾਂਜੀ, ਬਿਲਕੁਲ ਬਿਲਕੁਲ, ਹੰਡਾਉਣ ਵਾਲਾ ਕੱਪੜਾ ਵਾ।
ਠੀਕ ਹੈ ਜੀ, ਆਪਣੇ ਘਰ ਲਿਜਾ ਸਕਦੇ।
700-800 ਲਈ ਆਈਟਮ ਆ ਜਿਹੜੀ 400-400 ਚ ਮਿਲ ਜਾਣੀ ਹੈ।
ਆ 400 ਚ ਵੈਰਾਈਟੀ ਆ, ਰੇਂਜ ਹੈ ਨਾ।
ਹਾਂਜੀ, ਔਰ ਹਰ ਤਰ੍ਹਾਂ ਦੇ ਕਲਰ ਆ, dark colour, light colour, pastel colour, multi colour ਵੀ ਬਹੁਤ ਸੋਹਣੇ ਸੋਹਣੇ ਆਏ ਆ।
ਠੀਕ ਹੈ ਜੀ।
ਆ ਵੀ ਕੁੜੀਆਂ ਬਹੁਤ ਪਸੰਦ ਕਰਦੀਆਂ ਅੱਜ ਕੱਲ੍ਹ, ਯਾਨੀ ਕਿ ਹਰ ਤਰ੍ਹਾਂ ਦੀ ਚੋਇਸ ਵਾਲੇ ਕਲਰ ਚ ਅਵੇਲੇਬਲ ਹੈਗੇ ਆਪਣੇ ਕੋਲ।
ਮਤਲਬ ਅਜਿਹਾ suit ਹੈ, ਅਜਿਹੇ suit ਹਨ ਕਿ ਜੇ ਕੋਈ ਭੈਣ ਇਹਦਾ ਮੋਢੇ ਤੇ ਰੱਖ ਕੇ ਜਦੋਂ ਆਪਣੇ ਆਪਣਾ ਮੈਚ ਜੇ ਕਰਦੇ ਨਾ, ਸ਼ੀਸ਼ੇ 'ਚ ਦੇਖਣਗੇ ਤਾਂ ਸ਼ੀਸ਼ਾ ਖੁਦ ਕਹੂਗਾ ਭੈਣ ਜੀ ਇਹ suit ਛੱਡਣ ਵਾਲਾ ਨਹੀਂ ਆ, ਇਹ ਲੈ ਜਾਓ।
ਹਾਂਜੀ, ਬਿਲਕੁਲ ਜੀ। ਹਾਂਜੀ
ਠੀਕ ਹੈ ਜੀ। ਹੋਰ
ਪਰ ਜਿੱਥੇ ਇਹ ਵੀ ਜਿੱਥੇ ਇੱਕ suit ਲੈਣ ਹੁੰਦਾ, ਉੱਥੇ ਗਾਹਕ ਚਾਰ suit ਲੈ ਕੇ ਜਾਂਦਾ, ਯਾਨੀ ਕਿ ਵਧੀਆ ਕੁਆਲਿਟੀ ਹੈ।
ਮੈਂ ਕਿਹਾ ਪੰਜ ਲੈ ਜਾਣੇ ਆ ਜੀ, 2000 'ਚ ਜਿੱਥੇ ਇੱਕ ਲੈਣਾ ਉੱਥੇ 2000 'ਚ ਪੰਜ ਚਲੇ ਜਾਣੇ ਆ।
ਬਿਲਕੁਲ ਜੀ। ਅਗਲੀ ਰੇਂਜ ਕਾਟਨ ਦੇ ਵਿੱਚ ਆਪਣੇ ਕੋਲ ਆ ਜਾਂਦੀ ਆ, ਵਾਟਿਕਾ ਪ੍ਰਿੰਟ ਦੇ ਵਿੱਚ ਵਾਈਟ ਐਮਬ੍ਰੋਇਡਰੀ।
ਕਿਹੜੀ ਹੈ ਜੀ? ਵਾਈਟ।
ਵਾਟਿਕਾ ਪ੍ਰਿੰਟ ਵਿੱਚ ਵਾਈਟ ਐਮਬ੍ਰੋਇਡਰੀ ਭਾਜੀ, ਇਹ ਅੱਜਕੱਲ੍ਹ ਬਹੁਤ ਟ੍ਰੈਂਡ ਵਿੱਚ suit ਹੈਗੇ ਆ।
ਸੌਫਟ ਹੈ।
ਕੱਪੜਾ ਬਹੁਤ ਹੀ ਸ਼ਾਨਦਾਰ ਹੈ ਔਰ ਬਾਟਮ ਤੇ ਵੀ ਐਮਬ੍ਰੋਇਡਰੀ ਦਾ ਕੁੜੀਆਂ ਅੱਜਕੱਲ੍ਹ ਪਸੰਦ ਕਰਦੀਆਂ।
ਔਰ suit ਅਜਿਹਾ ਕਿ ਇੱਕ ਵਾਰ ਨਿਗਾਹ ਟਿਕ ਜਾਵੇਗੀ ਔਰ ਤੁਹਾਡੇ ਪਾਇਆ ਬਹੁਤ ਜਚੇਗਾ, ਔਰ ਸਭ ਤੋਂ ਵਧੀਆ ਗੱਲ ਹੈ ਕਿ ਤੁਸੀਂ ਕੂਲ ਕੂਲ ਫੀਲ ਕਰੋਗੇ।
ਹਾਂਜੀ, ਬਿਲਕੁਲ ਜੀ, ਗਰਮੀ ਤਾਂ ਮਤਲਬ ਮੇਰੇ ਕੋਲ ਮਹਿਸੂਸ ਨਹੀਂ ਹੋਏਗੀ ਜੀ।
ਹਾਂ, ਗਰਮੀ ਵਿੱਚ
ਕਲਰ ਆ ਕੁੜੀਆਂ ਪ੍ਰੈਫਰ ਹੀ ਇਸ ਤਰ੍ਹਾਂ ਹੀ ਕਰਦੀਆਂ ਅੱਜਕੱਲ੍ਹ।
ਜੀ।
ਕਲਰ ਆਪਸ਼ਨ ਹੈਗੀ ਹੈ ਗਾਜਰੀ ਇਹਦੇ ਵਿੱਚ, ਲਵੈਂਡਰ ਕਲਰ ਕੁੜੀਆਂ ਦਾ ਫੇਵਰੇਟ ਕਲਰ ਆ ਜੀ, ਲੈਮਨ ਕਲਰ, ਬੜੇ ਪਿਆਰੇ ਪਿਆਰੇ ਕਲਰ ਹੈਗੇ ਨੇ।
ਅੱਜ ਕੱਲ੍ਹ ਲਵੈਂਡਰ ਦੀ ਜ਼ਿਆਦਾ ਚਰਚਾ ਹੈ।
ਬਹੁਤ ਫੈਸ਼ਨ।
ਡਿਮਾਂਡ ਵੀ ਬਹੁਤ ਹੈ।
Purple, lavender, mauve, sky blue.
ਬਹੁਤ ਕਲਾਸੀ ਹੈ।
ਸਾਰੇ ਸੌਫਟ ਕਲਰ। ਤੇ ਨੈਕਸਟ ਇੱਕ ਆ ਸ਼ਿਪਮੈਂਟ ਆਪਣੇ ਕੋਲ ਆਈ ਆ ਆਲ ਓਵਰ ਦੇ ਵਿੱਚ। ਜੋ ਭੈਣ ਆਲ ਓਵਰ ਪਸੰਦ ਕਰਦੀਆਂ, ਉਹਨਾਂ ਵਾਸਤੇ ਬਹੁਤ ਵਧੀਆ ਪਿਆਰੇ suit ਨੇ।
ਬਹੁਤ ਗ੍ਰੇਸਫੁਲ ਹੈ।
ਮਸਲੀਨ ਕਾਟਨ ਦੁਪੱਟੇ ਦੇ ਨਾਲ। ਮਾਰਕੀਟ ਪ੍ਰਾਈਸ 1100, 1200, ਇਹ suit ਪੈਣਾ ਤੁਹਾਨੂੰ ਸਿਰਫ 650 ਰੁਪਏ ਦਾ ਜੀ, ਸਿਰਫ 650। All over suit 5 metre with muslin cotton ਦੁਪੱਟਾ। ਔਰ ਇਹ 'ਚ ਵੀ ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲ ਜਾਣਗੀ।
ਅੱਛਾ, ਇਹ suit ਨਾਲ ਫੋਟੋ ਖਿਚਾ ਕੇ ਫਿਲਟਰ ਲਾਉਣ ਦੀ ਲੋੜ ਨਹੀਂ ਹੈ।
ਮੈਂ ਕਿਹਾ ਬਿਲਕੁਲ ਭਾਜੀ।
ਵੈਸੇ ਹੀ ਸਨੈਪਚੈਟ ਤੇ ਗੱਲ ਬਣ ਜਾਣੀ ਹੈ।
ਤੇ ਇੱਕ ਆਹ ਚੱਲਦੀ ਨੇ ਡਿਜ਼ਾਈਨਰ ਪ੍ਰਿੰਟ, ਵਾਟਿਕਾ ਪ੍ਰਿੰਟ ਦੇ designer piece, beautiful design, front panel ਦੇ ਨਾਲ।
ਸੋ ਗ੍ਰੇਸਫੁਲ, ਬਹੁਤ ਅੱਛਾ ਹੈ।
ਇਹਦੇ ਉੱਪਰ ਜ਼ਰੀ ਤੇ ਸਰੋਸਕੀ ਦਾ ਵਰਕ ਹੋਇਆ ਜੀ, ਫੈਂਸੀ ਲੁੱਕ ਆ, ਪਾਰਟੀ ਵੇਅਰ ਲੁੱਕ ਔਰ ਚੁੰਨੀ ਪਿਓਰ ਦੀ ਆਏਗੀ।
ਪਰ ਇਹ ਗਰਮੀਆਂ 'ਚ ਹੈਵੀ ਤਾਂ ਨਹੀਂ ਰਹੇਗਾ?
ਨਹੀਂ, ਬਿਲਕੁਲ ਸੌਫਟ ਕਾਟਨ ਭਾਜੀ, ਪਤਲੀ ਕਾਟਨ ਹੈ ਔਰ ਵਿਦਆਊਟ ਲਾਈਨਿੰਗ ਬਣਾ ਸਕਦੇ ਆ। ਇਹਦੇ 'ਚ ਵੀ ਕਲਰ ਆਪਸ਼ਨ ਬਹੁਤ ਵਧੀਆ ਹੈਗੀ ਆਪਣੇ ਕੋਲ, ਨੇਵੀ, ਗ੍ਰੀਨ, ਵਾਈਨ, ਇਸ ਤਰ੍ਹਾਂ ਦੇ ਬਹੁਤ ਸੋਹਣੇ ਸੋਹਣੇ ਡਾਰਕ ਕਲਰ ਚਾਰਟ ਆਏ ਨੇ ਇਹਦੇ ਵਿੱਚ ਵੀ।
ਅੱਛਾ, ਤੁਹਾਡੇ ਕੋਲ ਲਿਮਿਟਿਡ ਸਟਾਕ ਹੈ ਕਿ ਅਨਲਿਮਿਟਿਡ ਸਟਾਕ ਹੈ?
ਸਰ, ਅਨਲਿਮਟਿਡ ਸਟਾਕ ਹੈ, ਯਾਨੀ ਕਿ ਅਪ ਟੂ 50% ਵੀ ਕਈ suit ਆਪਣੇ ਕੋਲ ਹੈਗੇ ਆ, ਯਾਨੀ ਕਸਟਮਰ ਨੂੰ ਯਾਨੀ ਕਿ ਹਰ ਇੱਕ ਰੇਂਜ ਵਿੱਚ ਹਰ ਤਰ੍ਹਾਂ ਦੇ
ਨਹੀਂ ਨਹੀਂ, ਮੈਂ ਸਟਾਕ ਦੀ ਗੱਲ ਕਰਦਾ, ਜਿੱਦਾਂ ਹੁਣ ਭੈਣਾਂ ਨੇ ਇੱਥੇ ਆ ਜਾਣਾ, ਰਸ਼ ਪੈ ਜਾਣਾ।
ਹਾਂਜੀ ਹਾਂਜੀ ਸਟਾਕ ਬਹੁਤ ਭਰਮਾਰ, ਭਰਮਾਰ।
ਸਟਾਕ ਦੀ ਭਰਮਾਰ ਹੈ ਕਿ ਥੋੜਾ ਬਹੁਤਾ ਹੀ?
ਮੈਂ ਕਿਹਾ ਜੀ ਮੇਲਾ ਲੱਗ ਜਾਵੇ ਤੇ ਮਜ਼ਾ ਆ ਜਾਊਗਾ, ਹੁੰਮ ਹੁਮਾ ਕੇ ਕਸਟਮਰ ਆ ਜਾਵੇ।
ਭਰਿਆ ਪਿਆ ਕੰਮ। ਉਹ ਤਾਂ ਆਣਾ ਹੀ ਹੈ ਨਾ ਭੈਣਾਂ ਨੇ। ਅੱਛਾ, ਅਗਲੀ ਥੋੜੀ ਰੇਂਜ ਦਿਖਾਓ।
ਉਹ ਕੋਈ ਕਮੀ ਰਹੂਗੀ। ਨੈਕਸਟ ਸ਼ਿਪਮੈਂਟ ਦੇ ਵਿੱਚ ਇੱਕ ਆਹ ਆਪਣੇ ਕੋਲ ਆਈ ਹੈ।
Very nice, so impressive. Colour ਬੜੇ ਸ਼ਾਨਦਾਰ ਚੁਣ ਚੁਣ ਕੇ ਲਿਆਂਦੇ ਆ ਤੁਸੀਂ।
ਇਹ ਸਰ ਬ੍ਰਾਂਡ ਹੈ ਕਬੀਰ ਮਿਲ ਦੇ suit ਨੇ, ਬੰਬੇ ਦੀ ਡਿਜ਼ਾਈਨਿੰਗ।
ਅੱਛਾ, ਖੁਸ਼ਬੂ ਵੀ ਛੱਡਦਾ?
ਇਹ ਫ੍ਰੈਗਰੈਂਸ ਵਾਲੇ suit ਹੈ।
ਫ੍ਰੈਗਰੈਂਸ ਵਾਲਾ।
ਬਹੁਤ ਅੱਜਕੱਲ੍ਹ ਕਸਟਮਰ ਡਿਮਾਂਡ ਕਰਦੇ ਨੇ, ਫ੍ਰੈਗਰੈਂਸ ਵਾਲੇ suit ਦਿਖਾਓ। ਇਹ ਵਾਸ਼ ਵੀ ਕਰ ਲਓ, ਇਹ ਚੋਂ ਫ੍ਰੈਗਰੈਂਸ ਯਾਨੀ ਕਿ ਆਂਦੀ ਰਹਿੰਦੀ ਹੈ ਭਾਜੀ।
ਖੁਸ਼ਬੂ 'ਚ ਹੀ ਬੰਦਾ ਗਵਾ ਜਾਵੇ।
ਬਿਲਕੁਲ।
ਔਰ ਭਰਾਵਾਂ
ਯਾਨੀ ਕਿ ਰੂਹ ਖੁਸ਼ ਹੋਊਗੀ।
ਭਰਾਵਾਂ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਤੁਸੀਂ ਇੱਥੇ ਭਾਬੀਆਂ ਨੂੰ ਲੈ ਕੇ ਆਓ ਔਰ ਜਦੋਂ ਇੱਥੇ ਆ ਕੇ ਉਹ ਸ਼ਾਪਿੰਗ ਕਰਨਗੀਆਂ, ਉਹਨਾਂ ਦੀ ਰੂਹ ਖੁਸ਼ ਹੋਣੀ ਔਰ ਘਰ ਜਾ ਕੇ ਰੋਟੀ ਇੰਨੀ ਸਵਾਦ ਬਣਨੀ ਆ ਕਿ ਤੁਸੀਂ ਪਹਿਲਾਂ ਇਹਦੀ ਖੁਸ਼ਬੂ ਚ ਗਵਾ ਜਾਣਾ, ਮੁੜ ਕੇ ਉਹਦੇ ਸਵਾਦ 'ਚ ਤੁਸੀਂ ਬੇਹੋਸ਼ ਹੋ ਜਾਣਾ ਹੈ।
ਇਹਦੀ ਮਾਰਕੀਟ ਪ੍ਰਾਈਸ ਇਦਾਂ 1700, 1800 ਇਸ ਤਰ੍ਹਾਂ ਆ?
ਆਪਾਂ ਕਿੰਨੇ ਦੇ ਰਹੇ?
ਆਪਾਂ ਦੇਣਾ ਤੁਹਾਨੂੰ 1250 ਰੁਪਏ ਦਾ ਭਾਜੀ।
ਮਤਲਬ ਮਾਰਕੀਟ ਨਾਲੋਂ 600-700 ਸਸਤਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਔਰ ਇਹ 'ਚ ਵੀ ਕਲਰ ਆਪਸ਼ਨ ਬਹੁਤ ਹੈਗੇ ਆ। ਮਿੰਟ ਗ੍ਰੀਨ ਕਲਰ ਅੱਜਕੱਲ੍ਹ ਬਹੁਤ ਸੋਹਣਾ ਰੰਗ ਆ।
ਇੱਕ ਵਾਰੀ ਦੁਬਾਰਾ ਦੱਸ ਦਿਓ ਕਿਹੜੀ ਕੰਪਨੀ ਦਾ ਇਹ?
ਇਹ ਕਬੀਰ ਮਿਲ ਦੇ ਭਾਜੀ।
ਠੀਕ ਹੈ ਜੀ, ਔਰ ਮੋਸਟ ਡਿਮਾਂਡਿੰਗ ਹੈ।
ਹਾਂਜੀ ਹਾਂਜੀ, ਲੋਕਲ ਨਹੀਂ ਹੈਗੇ, ਬ੍ਰਾਂਡ ਹੁੰਦੇ ਆ ਬੰਬੇ ਦੇ ਸਟਾਈਲ। ਗ੍ਰੇ ਕਲਰ ਆ ਲੋ, ਪੇਸਟਲ ਕਲਰ ਹੈ, ਇਹਦਾ ਮਦਰ ਵਾਸਤੇ ਲੈਣਾ ਆਪਣੇ, ਲੇਡੀਜ਼ ਲੁੱਕ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਹੈਗੇ।
ਮੋਸਟ ਡਿਮਾਂਡਿੰਗ ਹੈ ਜੀ।
ਹਾਂਜੀ।
ਔਰ ਫ੍ਰੈਗਰੈਂਸ ਵਾਲੇ suit ਹੈ ਤੇ ਇੱਥੋਂ ਜਦ ਤੁਸੀਂ ਆ ਕੇ ਕੱਪੜੇ ਖਰੀਦਣੇ, ਤੁਹਾਡੇ ਘਰ 'ਚ ਪਿਆਰ ਵੀ ਵੱਧ ਜਾਣਾ।
ਗ੍ਰੇ ਕਲਰ। ਬਿਲਕੁਲ ਜੀ।
ਮੁਹੱਬਤ ਵੱਧ ਜਾਣੀ।
ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਡਿਸ਼ੀਨ ਦੇ ਵਿੱਚ। ਲੋ ਜੀ, ਪਾਰਟੀ ਵੇਅਰ ਲੁੱਕ ਦੇ ਵਿੱਚ ਡਿਸ਼ੀਨ ਸਟੱਫ। ਇਹਦਾ ਜੋ ਮਾਰਕੀਟ ਪ੍ਰਾਈਸ ਤੁਹਾਨੂੰ ਮੈਂ ਦੱਸਦਾ ਵਾਂ, 3000 ਤੋਂ ਲੈ ਕੇ 3500 ਇਸ ਤਰ੍ਹਾਂ ਸੇਲ ਹੁੰਦੇ ਨੇ।
ਮਾਰਕੀਟ ਦਾ।
ਗੋਲਡਨ ਐਮਬ੍ਰੋਇਡਰੀ ਐਂਡ ਸੋਨੇ ਵਰਗੀ ਕਢਾਈ ਆ ਭਾਜੀ, ਗਲੇ ਤੋਂ ਲੈ ਕੇ ਘੇਰੇ ਤੱਕ ਬਹੁਤ ਸੋਹਣਾ ਹੈਵੀ ਕੰਮ।
ਔਰ ਦੁਪੱਟੇ ਵੀ ਚਿਨੌਨ ਦੇ। ਪਾਇਆ suit ਵੀ ਇਦਾਂ ਲੱਗੂ, ਇਹ ਤਾਂ 7-8 ਹਜ਼ਾਰ ਦੀ ਲੁੱਕ ਵਾਲਾ ਹੁੰਦਾ ਵਾ। ਇਹ ਤੁਹਾਨੂੰ ਲੱਗਣਾ ਸਿਰਫ 1500 ਤੇ 90 ਰੁਪਏ ਦਾ। ਲਓ ਜੀ, ਇਹ ਧਮਾਕਾ sale ਆਪਾਂ ਯਾਨੀ ਕਿ ਲਗਾ ਦੇਣੀ ਐਤਕੀ।
ਤੁਸੀਂ ਇਸ ਗੱਲ ਤੇ ਧਿਆਨ ਦਿਓ ਕਿ ਪਾਇਆ 6-7 ਹਜ਼ਾਰ ਦਾ ਲੱਗਣਾ, ਮਾਰਕੀਟ ਵੈਲਿਊ 3000 ਤੋਂ 3500 ਤੱਕ ਹੈ, ਲੇਕਿਨ ਇਹ ਤੁਹਾਨੂੰ ਸਿਰਫ 1590 ਰੁਪਏ ਦਾ, ਸਿਰਫ happy di hatti ਤੇ ਤੁਹਾਡੀ ਰੂਹ ਹੈਪੀ ਕਰਕੇ ਭੇਜ ਦੇਣੀ ਹੈ।
ਸਿਰਫ 1590, ਓਨਲੀ ਔਨ happy di hatti ਦੀ। ਲਓ ਜੀ, ਕਲਰ ਸ਼ੇਡ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਅਨਲਿਮਟਿਡ ਸਟਾਕ ਆ ਭਾਜੀ, ਅਨਲਿਮਟਿਡ।
ਆਹ ਕਲਰ ਬਹੁਤ ਅੱਛਾ ਹੈ, ਬਹੁਤ ਸ਼ਾਨਦਾਰ ਹੈ।
ਪਰਪਲ ਪਾਰਟੀ ਦੀ ਸ਼ਾਨ ਕਲਰ, ਔਰ ਚੁੰਨੀ ਦੇਖੋ ਕਿੰਨੀ ਸੋਹਣੀ, ਪੂਰਾ ਜਾਲ ਦੁਪੱਟਾ।
ਗਰਮੀਆਂ 'ਚ ਵੀ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਆ ਜਾਂਦੇ ਆ, ਤਾਂ ਤੁਸੀਂ ਇਹ suit ਨੂੰ ਵੀ ਚੂਜ਼ ਕਰ ਸਕਦੇ ਹੋ।
ਬਿਲਕੁਲ ਜੀ, ਹਾਂਜੀ
ਵੈਸੇ ਵੀ ਲਾਈਟ ਲਾਈਟ ਫੀਲ ਕਰੋਗੇ। ਔਰ ਜਿਵੇਂ ਪਹਿਲਾਂ ਕਿਹਾ, ਫਿਰ ਸਨੈਪਚੈਟ ਤੇ ਜਾਂ ਇੰਸਟਾ ਤੇ ਜਦੋਂ ਫੋਟੋ ਪਾਣੀ ਆ, ਫਿਲਟਰ ਲਾਉਣ ਦੀ ਲੋੜ ਨਹੀਂ, suit ਨੇ ਆਪਣਾ ਕੰਮ ਸਾਰਾ ਆਪ ਕਰ ਦੇਣਾ।
ਹਾਂਜੀ, ਬਿਲਕੁਲ ਸਰ। ਗਿਫਟ ਕਰਨ ਲਈ ਬਹੁਤ ਸੋਹਣੀ ਮਤਲਬ ਚੋਇਸ ਹੈਗੀ ਆ। ਸਕਾਈ ਬਲੂ,
ਬੰਦਾ ਸ਼ੈਤਾਨ ਹੈ, ਕਹਿੰਦਾ ਗਿਫਟ ਵੀ ਕਰ ਦੋ। ਮਤਲਬ ਜੇ ਹੱਲੇ ਵਿਆਹ ਤੁਹਾਡਾ ਸਰਦੀਆਂ 'ਚ ਹੋਣਾ, ਰੋਕਾ ਹੋ ਚੁੱਕਾ, ਤਾਂ ਤੁਸੀਂ ਆਪਣੀ ਗੋਇੰਗ ਟੂ ਬੀ ਵਾਈਫ ਨੂੰ ਗਿਫਟ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂ, ਟੋਕ ਲੈ ਕੇ ਰੱਖ ਸਕਦੇ ਆ ਬਿਲਕੁਲ। ਆਹ ਲਓ ਜੀ, ਦੇਖੋ ਕਿੰਨਾ ਪਿਆਰਾ ਡਿਜ਼ਾਈਨ, ਨੈਕ ਤੇ ਡਿਜ਼ਾਈਨ, ਘੇਰਾ ਬਹੁਤ ਸੋਹਣਾ,
ਆਹ ਕਲਰ ਵਾਹ ਜੀ ਵਾਹ, ਬਹੁਤ ਅੱਛਾ ਕਲਰ। ਇਹ suit ਤਾਂ ਨਾ ਦੇਖ ਕੇ ਬਸ ਇਹੀ ਜ਼ੁਬਾਨ ਚੋਂ ਨਿਕਲਦਾ, ਇਹ ਛੱਡਣਾ ਨਹੀਂ ਚਾਹੀਦਾ, ਇਹ ਚੱਕ ਲਓ।
ਸ਼ਾਨਦਾਰ ਜਾਨਦਾਰ, ਬਹੁਤ ਸੋਹਣੇ ਡਿਜ਼ਾਈਨ ਭਾਜੀ। ਆਹ ਦੇਖੋ, ਇਹ ਤਾਂ ਰੂਹ ਖੁਸ਼ ਹੋਊਗੀ ਯਾਨੀ ਕਿ।
ਆਹ ਤਾਂ ਚੱਕੇ ਲਓ। ਇਹਨੂੰ ਸੱਚੀਓ ਦੇਖ ਕੇ ਭਾਜੀ ਇਉਂ ਲੱਗਦਾ ਕਿ ਜਿਵੇਂ 7-8 ਹਜ਼ਾਰ ਦਾ ਪੀਸ ਹੈ ਘੱਟੋ ਘੱਟ।
ਬਿਲਕੁਲ ਭਾਜੀ, ਪੂਰੀ ਵੈਲਿਊ ਆ, ਕਢਾਈ ਬੜੀ ਸ਼ਾਨਦਾਰ ਹੈ, ਬਰੀਕ ਕੰਮ ਆ। ਆਹ ਕੋ ਕਲਰ ਆਪਸ਼ਨਸ ਹਰ ਤਰ੍ਹਾਂ ਦੇ ਮਿਲ ਜੂਗੀ। ਰਾਇਲ ਬਲੂ,
ਵੈਰੀ ਨਾਈਸ, ਬਹੁਤ ਖੂਬਸੂਰਤ।
ਆਹ ਦੇਖੋ ਮੂੰਗੀਆ ਗ੍ਰੀਨ ਕਲਰ, ਸਾਰੇ ਡਿਜ਼ਾਈਨ ਅਲੱਗ-ਅਲੱਗ ਨੇ।
ਬਹੁਤ ਅੱਛਾ, ਵੈਰਾਈਟੀ ਬਹੁਤ ਜ਼ਿਆਦਾ ਇਹਨਾਂ ਕੋਲ।
ਇੱਕ ਖੋਲ ਕੇ ਦਿਖਾਣਾ ਤੁਹਾਨੂੰ, ਆਹ ਡਿਜ਼ਾਈਨ ਬਹੁਤ ਪਿਆਰਾ ਹੈ।
ਔਰ ਮਨੀ ਦੀ ਗੱਲ ਕਰੀਏ ਤਾਂ ਪਾਕਟ ਫਰੈਂਡਲੀ ਹੈ।
ਆਹ suit ਦਾ ਡਿਜ਼ਾਈਨ ਬਹੁਤ ਹੀ ਸ਼ਾਨਦਾਰ।
ਬਹੁਤ ਅੱਛਾ, ਬਹੁਤ ਅੱਛਾ। ਅੱਛਾ, ਜੇ ਕਿਸੇ NRI ਨੇ ਮੰਗਾਉਣਾ ਤਾਂ ਕੋਰੀਅਰ ਕਰ ਦਿੰਦੇ ਕਿ ਉਹਨਾਂ ਦੀ ਫੈਮਿਲੀ ਮੈਂਬਰ?
ਹਾਂਜੀ ਹਾਂਜੀ, ਕੋਰੀਅਰ ਦੀ ਪੂਰੀ ਫੈਸਿਲਿਟੀ ਹੈਗੀ ਆਪਣੀ, ਉਹ ਤਾਂ ਅੱਜ ਕੱਲ੍ਹ ਈਜ਼ੀ ਆ, ਤੁਹਾਨੂੰ ਪਤਾ ਹੀ ਹੈ।
ਓਕੇ।
ਤੇ ਨੈਕਸਟ ਇੱਕ ਪ੍ਰਿੰਟ ਆਈਟਮ ਹੀ ਤੁਹਾਨੂੰ ਦਿਖਾਉਂਦੇ ਆਪਾਂ ਜਿਹੜੇ suit.
ਮਤਲਬ ਇੱਕ ਭਾਜੀ ਮੈਂ ਗੱਲ ਹੋਰ ਵੀ ਕਹਿਣਾ ਚਾਹੁੰਦਾ ਭੈਣਾਂ ਜਿਹੜੀਆਂ ਦੇਖ ਰਹੀਆਂ ਕਿ ਜਦ ਤੁਹਾਨੂੰ suit 1590 ਦਾ ਮਿਲ ਰਿਹਾ ਹੈ ਨਾ, top quality, top notch quality ਜੇ 1590 ਦੀ ਮਿਲ ਰਹੀ ਹੈ, ਤਾਂ 4-5 ਹਜ਼ਾਰ, 7000 ਖਰਚਣ ਦੀ ਕੀ ਲੋੜ ਹੈ?
ਹਾਂਜੀ ਸਰ, ਯੈਸ, ਹਾਂਜੀ ਹਾਂਜੀ
ਫਿਰ ਸਿਰਫ happy di hatti ਤੇ ਆਉਣ ਦੀ ਲੋੜ ਹੈ ਨਾ।
ਹਾਂਜੀ ਹਾਂਜੀ, ਚੋਇਸ ਹੋ ਜਾਂਦੀ, ਉਹੀ ਗੱਲ ਕਰਦੇ ਵੀ ਗਿਫਟ ਕਰਨ ਵਾਸਤੇ ਤੇ ਆਪਣੇ ਵਾਸਤੇ ਇੱਕ ਟਾਈਮ ਹੈਗਾ ਰੱਖੜੀ ਸਪੈਸ਼ਲ ਆਫਰ ਹੈ।
ਜੇ ਦਾਜ ਵਰੀ ਵੀ ਬਣਾਉਣੀ ਆ, ਉਹ ਵੀ ਤੁਸੀਂ ਹੁਣ ਬਣਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਤੇ sale ਦਾ ਹੀ ਫਾਇਦਾ ਹੈ, ਯਾਨੀ ਕਿ ਵੱਧ ਤੋਂ ਵੱਧ ਹੁਮ ਹੁਮਾ ਗਿਆ ਉਹ ਤੇ।
sale ਨਹੀਂ, ਫੈਸ਼ਨ mela, ਫੈਸ਼ਨ mela ਲਾ ਰਹੇ ਆ।
ਹਾਂਜੀ ਹਾਂਜੀ ਹਾਂਜੀ, ਫੈਸ਼ਨ mela ਕਹਿ ਲਓ।
ਜੀ ਜੀ।
ਤੇ ਇੱਕ ਡਿਜ਼ਾਈਨਰ suit ਆਉਂਦੇ ਆਪਣੇ।
ਕਿਉਂਕਿ sale 'ਚ ਨਾ ਕਈ ਵੇਲੇ ਕੂੜਾ ਵੀ ਵੇਚਿਆ ਜਾਂਦਾ, ਇਹ ਕੂੜਾ ਨਹੀਂ ਆ, ਹਾਂ ਇਹ ਸੋਨਾ ਹੈ।
ਨਹੀਂ ਨਹੀਂ, ਅਸੀਂ ਵੇਚਦੇ ਹਾਂ ਸੋਨਾ ਭਾਜੀ। ਆਹ ਦੇਖੋ, ਬਿਲਕੁਲ ਜੀ।
ਅੱਪਰਾ ਵੈਸੇ ਵੀ ਸੋਨੇ ਲਈ ਮਸ਼ਹੂਰ ਹੈ।
ਆ ਗਏ ਡਿਜ਼ਾਈਨਰ suit ਫਿਰ ਪ੍ਰਿੰਟ ਵਿੱਚ ਔਰਗੰਜ਼ਾ ਸਿਲਕ ਦੇ, ਕੁੜੀਆਂ ਦੇ ਫੇਵਰੇਟ suit.
ਔਰਗੈਂਜ਼ਾ ਤਾਂ ਬਹੁਤ ਨਾਮ ਹੈ।
ਔਰ ਸਾਰਾ ਆਰੀ ਦਾ ਕੰਮ, ਪ੍ਰਿੰਟ ਬੜਾ ਸ਼ਾਨਦਾਰ ਹੈ, ਔਰਗੰਜ਼ਾ ਸਿਲਕ ਹੈ
ਜੀ
ਔਰ ਇਹਦੇ ਪ੍ਰਿੰਟਰ ਦੁਪੱਟੇ।
ਜੀ।
ਔਰ ਇਹਦੇ ਵਿੱਚ ਬਹੁਤ ਅਨਲਿਮਟਿਡ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਕਲਰ।
ਅਸੀਂ ਇੱਕ ਇੱਕ ਪੀਸ ਨਹੀਂ ਦਿਖਾ ਰਹੇ, ਤੁਹਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ।
ਔਰ ਐਤਕੀ ਤਾਂ ਵੈਰਾਈਟੀ ਇੰਨੀ ਸ਼ਾਨਦਾਰ ਆਈ ਆ ਵੀ ਕਸਟਮਰ।
ਅੱਛਾ, ਕਲਰ ਵੀ ਰਿਪੀਟ ਨਹੀਂ ਹੋ ਰਿਹਾ।
ਹਾਂਜੀ, ਤੇ ਇਹ ਜਿਹੜੀ ਕੁਆਲਿਟੀ ਆ, ਇਹ ਵੀ 3500 ਤੋਂ ਲੈ ਕੇ 4000 ਵਿੱਚ ਡਿਸ਼ੀਨ ਦੇ ਵਿੱਚ suit ਵਿਕਦਾ ਵਾ।
ਵੈਰੀ ਨਾਈਸ। ਮਾਰਕੀਟ 'ਚ ਨਾਲ ਕਹੀ ਚਲੋ,
ਹਾਂਜੀ, ਇਹ ਵੀ ਦੇਖ ਲਓ, ਕਬੀਰ ਮਿਲ ਦੇ ਵਧੀਆ suit ਹੈ।
ਮਾਰਕੀਟ ਵਿੱਚ 3500 4000।
ਹਾਂਜੀ, ਕੋਈ ਲੋਕਲ ਬ੍ਰਾਂਡ ਨਹੀਂ, ਵਧੀਆ ਬ੍ਰਾਂਡ ਕੁਆਲਿਟੀ।
ਦੁਪੱਟੇ ਕਮਾਲ ਚਲਾਉਂਦਾ।
ਮਾਰਕੀਟ ਵਿੱਚ 3500 4000 ਦਾ, ਆਪਾਂ ਕਿੰਨੇ ਦਾ ਦੇ ਰਹੇ ਹਾਂ?
ਇਹ ਆਪਾਂ ਨੂੰ ਲੱਗਣਾ ਸਰ ਬਿਲਕੁਲ 2160 ਰੁਪਏ ਦਾ।
4000 ਚ ਇਹ ਔਰਗੈਂਜ਼ਾ suit ਜਿਹੜਾ ਮਾਰਕੀਟ 'ਚ ਮਿਲਦਾ, ਇਹ ਤੁਹਾਨੂੰ 2150 ਚ ਇੱਥੇ ਉਪਲਬਧ ਕਰਾ ਦੇਣਗੇ।
ਹਾਂਜੀ ਹਾਂਜੀ,
ਔਰ ਆਲ ਓਵਰ ਹੀ ਹੈ ਮੇਰੇ
ਇਹ suit ਹਾਂਜੀ ਆਲ ਓਵਰ ਹੁੰਦਾ ਵਾ, ਸੇਮ ਕਲਰ ਦੀ ਬਾਟਮ ਆਊਗੀ ਡਿਸ਼ੀਨ ਦੀ 3 ਮੀਟਰ।
ਜੀ। ਜੀ,
ਇਹ 'ਚ ਡਿਸ਼ੀਨ ਫੈਬਰਿਕ ਵੀ ਹੈਗੀ ਆ ਔਰ ਔਰਗੈਂਜ਼ਾ ਸਿਲਕ ਵੀ ਹੈਗੀ ਆ, ਆਪਣੀ ਚੋਇਸ ਨਾਲ ਕਸਟਮਰ ਲੈ ਸਕਦਾ।
ਦੁਪੱਟਾ ਵੀ ਨਾਲ।
ਹਾਂਜੀ, ਚੁੰਨੀ ਚਲਾਉਣ ਦੀ ਆ।
ਫਿਰ ਉਹੀ ਗੱਲ, ਸ਼ੀਸ਼ੇ ਵਿੱਚ ਇੱਕ ਵਾਰ ਲਾ ਕੇ ਦੇਖੂਗੇ, ਸ਼ੀਸ਼ਾ ਖੁਦ ਕਹੂਗਾ ਭੈਣ ਜੀ ਲੈ ਜਾਓ, ਨਾ ਵੇਸਟ ਕਰੋ ਜੀ।
ਹਾਂਜੀ, ਲੋ ਕਲਰ ਡਿਜ਼ਾਈਨ ਹਰ ਤਰ੍ਹਾਂ ਦੇ ਅਵੇਲੇਬਲ ਹੈਗੇ ਆ ਭਾਜੀ, ਬਹੁਤ ਵੈਰਾਈਟੀ ਆ।
ਅੱਛਾ, ਕਈ ਵੇਲੇ ਭੈਣਾਂ ਇਹ ਵੀ ਗੱਲ ਕਹਿੰਦੀ ਆ ਕਿ ਅਜਿਹਾ suit ਦਿਖਾਓ ਜਿਹੜਾ ਕਿਸੇ ਹੋਰ ਨੇ ਨਾ ਪਾਇਆ ਹੋਵੇ, ਮੈਂ ਮਹੱਲੇ 'ਚ ਜਾਵਾਂ ਤਾਂ ਮਹੱਲੇ ਵਾਲੇ ਕਹਿਣ ਵੀ ਕਿੱਥੋਂ ਲੈ ਕੇ ਆਈ ਆ।
ਹਾਂਜੀ ਬਿਲਕੁਲ ਬਿਲਕੁਲ। ਫਿਰ ਇਹ ਬੁਟੀਕ ਦੇ suit ਆ ਜਾਂਦੇ ਸਰ ਬੰਬੇ ਦੇ,
ਉਹ ਵੀ ਹੈਗੇ ਆ।
ਬਹੁਤ ਬਹੁਤ ਜਿੰਨੇ ਮਰਜ਼ੀ, ਉਹਨਾਂ ਤੇ ਵੀ ਆਪਾਂ ਆਫਰ ਲਗਾਈ ਹੈਗੀ ਆ। ਮਤਲਬ ਹਰ ਇੱਕ ਸੂਟਾਂ ਤੇ ਆਫਰ ਹੈ।
ਆਫਰ ਮੇਰੇ ਖਿਆਲ ਸਾਰਿਆਂ ਤੇ ਹੀ ਆ।
ਹਾਂਜੀ ਹਾਂਜੀ, ਜੋ ਕਸਟਮਰ ਚੋਇਸ ਕਰੇਗਾ ਉਹਨੂੰ ਹਰ ਚੀਜ਼ ਮਿਲੂਗੀ sale ਦੇ ਵਿੱਚ।
ਤੇ ਫਿਰ ਔਰਗੈਂਜ਼ਾ ਹੀ ਹੈ।
ਇਹ ਔਰਗੈਂਜ਼ਾ ਸਿਲਕ,
ਖਾਸ ਗੱਲ ਇਹੀ ਹੈ ਕਿ 10 ਕੁ ਮਿੰਟ ਹੋ ਗਏ ਸਾਨੂੰ suit ਦੇਖਦਿਆਂ ਨੂੰ।
ਨਵੇਂ ਨਵੇਂ ਟ੍ਰੈਂਡ ਦੇ suit ਮਿਲਣਗੇ,
ਔਰ ਬਿਲਕੁਲ ਕੋਈ ਰਿਪੀਟ ਨਹੀਂ ਹੈ, ਕੋਈ ਵੀ ਡਿਜ਼ਾਈਨ ਕਾਪੀ ਨਹੀਂ ਕੀਤਾ ਹੋਇਆ।
ਫਰੈਸ਼ ਕਲਰ,
ਫਰੈਸ਼ ਕਲਰਸ ਨੇ ਐਂਡ ਵੈਰਾਈਟੀ ਬਹੁਤ ਸਾਰੀ ਆ, ਰੇਂਜ ਬਹੁਤ ਸਾਰੀ ਇਹਨਾਂ ਕੋਲ ਔਰ ਬਹੁਤ ਬਜਟਰੀ ਆ।
ਮਲਟੀ ਕਲਰ ਦਿਖਾ ਦਿਓ। ਤੇ ਇੱਕ ਜੋ ਆ ਫੈਬਰਿਕ ਅੱਜ ਕੱਲ੍ਹ ਬਹੁਤ ਟ੍ਰੈਂਡ ਵਿੱਚ ਹੈ, ਕ੍ਰਸ਼ ਸਿਲਕ, ਇੱਕ ਆਹ ਦਿਖਾ ਦਿਓ। ਇਹਦਾ ਅੱਜ ਕੱਲ੍ਹ ਬਹੁਤ ਹੀ ਟ੍ਰੈਂਡ ਹੈ, ਮਤਲਬ 18 18 20 20 ਹਜ਼ਾਰ ਤੱਕ suit ਵਿੱਚ ਬਣਦੇ ਵੀ ਐਮਬਰੋਡਰੀ ਵਿੱਚ, ਔਰ ਇਹ ਪ੍ਰਿੰਟਿੰਗ ਵਿੱਚ ਬਣ ਕੇ ਆਇਆ ਵਾ ਆਰੀ ਦੇ ਵਰਕ ਦੇ ਵਿੱਚ।
ਪਰ ਇੱਕ ਤਕਲੀਫ ਹੋਣੀ ਆ ਭਾਜੀ, ਜਦੋਂ ਭੈਣਾਂ ਨੇ ਆਣਾ, ਚੁਆਇਸ ਇੰਨੀ ਜ਼ਿਆਦਾ, ਬੰਦਾ ਕਨਫਿਊਜ਼ ਤਾਂ ਹੋ ਹੀ ਜਾਂਦਾ ਨਾ।
ਬਹੁਤ ਬਹੁਤ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਵੀ suit ਕਸਟਮਰ ਜੋ ਇੱਕ ਦੋ ਲੈਣ ਆਉਂਦਾ ਤੇ ਉਹ 5 6 ਲੈ ਕੇ ਜਾਂਦਾ ਵਾ, ਕਿਉਂਕਿ ਚੋਇਸ ਇੰਨੀ ਹੋ ਜਾਂਦੀ ਆ ਤੇ ਔਰ ਪ੍ਰਾਈਸ ਬਹੁਤ ਲੈਸ ਮਿਲ ਜਾਂਦੀਆਂ ਹੈਗੀਆਂ, ਵੱਧ ਤੋਂ ਵੱਧ ਫਾਇਦਾ ਕਸਟਮਰ ਦਾ ਹੋ ਜਾਂਦਾ ਇਸ ਇੱਕ ਮਹੀਨੇ ਵਿੱਚ।
ਹੈ ਵੀ ਬਜਟ 'ਚ ਨਾ। ਔਰ ਜਿਹੜੀ ਸਟਾਰਟਿੰਗ 'ਚ ਇਹਨਾਂ ਨੇ ਰੇਂਜ ਦਿਖਾਈ ਆ 400 ਵਾਲੀ, ਉਹ ਬਹੁਤ ਸਮਝਣ ਵਾਲੀ ਗੱਲ ਹੈ, ਕਿਉਂਕਿ ਹਾਲ ਦੀ ਘੜੀ ਕਈ ਵੇਲੇ ਭੈਣਾਂ ਸੋਚਦੀਆਂ ਕਿ ਘਰ ਪਾਉਣ ਨੂੰ ਕੱਪੜੇ ਕਿੱਥੋਂ ਲਈਏ, ਕਿੱਥੋਂ ਲਈਏ, ਤਾਂ ਤੁਸੀਂ ਇੱਥੇ ਆ ਸਕਦੇ ਹੋ।
ਹਾਂਜੀ
ਨਾਲ ਦੀ ਨਾਲ ਫੈਸ਼ਨ ਜਿਹੜਾ ਮੇਲਾ ਲੱਗਣ ਜਾ ਰਿਹਾ, ਉਹਦਾ ਆਨੰਦ ਵੀ ਮਾਣ ਸਕਦੇ ਆ, ਚੁਆਇਸ ਕਰਕੇ ਆਪਣੇ ਲਈ ਫੈਸ਼ਨੇਬਲ ਕੱਪੜੇ ਵੀ ਲੈ ਸਕਦੇ ਆ 50%, ਲਗਭਗ 50% ਡਿਸਕਾਊਂਟ ਤੇ।
ਹਾਂਜੀ
ਤੇ ਨਾਲ ਦੀ ਨਾਲ ਤੁਸੀਂ ਜੇ ਘਰੇਲੂ ਕੱਪੜੇ ਲੈਣੇ ਆ ਘਰ ਪਾਉਣ ਲਈ ਤਾਂ 2000 'ਚ 5 suit ਆ ਜਾਣੇ ਆ, ਵੱਡੀ ਗੱਲ ਹੈ।
ਬਿਲਕੁਲ ਭਾਜੀ, ਬਿਲਕੁਲ 5 ਦੇ ਵਿੱਚ 6 suit ਵੀ ਆ ਜਾਊਗੇ।
ਔਰ ਜੇ ਤੁਸੀਂ ਆਨਲਾਈਨ ਮੰਗਾਉਂਦੇ ਹੋ ਤਾਂ ਆਨਲਾਈਨ ਵੀ ਤੁਹਾਨੂੰ 2 ਕੇ ਹੀ ਮਿਲਦੇ ਆ, 600-700 ਹੁੰਦੇ, ਬਾਕੀ ਉਹ ਚਾਰਜਸ ਪਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਕੋਰੀਅਰ ਚਾਰਜਸ ਵੀ ਆ ਜਾਂਦੇ ਆ।
ਔਰ ਕੱਪੜਾ ਵੀ ਤੁਸੀਂ ਮਤਲਬ ਜਦੋਂ ਪਹੁੰਚਦਾ ਉਦੋਂ ਹੀ ਕੁਆਲਿਟੀ ਚੈੱਕ ਕਰ ਪਾਉਂਦੇ ਆ, ਇੱਥੇ ਤੁਸੀਂ ਪਹਿਲਾਂ ਹੀ ਕਰ ਲੈਣੀ ਹੈ।
ਬਿਲਕੁਲ ਹਾਂਜੀ ਹਾਂਜੀ ਬਿਲਕੁਲ ਜੀ।
ਜੀ ਜੀ, ਲਓ ਜੀ,
ਲੋ ਤੇ ਨੈਕਸਟ ਜਾਰਜਟ ਵਿੱਚ print item, pure digital print ਹੈ, ਕੰਪਿਊਟਰਾਈਜ਼ ਪ੍ਰਿੰਟਿੰਗ।
georgette.
ਇਹ ਵੀ ਡਿਜ਼ਾਈਨਿੰਗ ਬੰਬੇ ਦੀ ਆਉਂਦੀ ਭਾਜੀ ਆਪਣੀ, ਬਹੁਤ ਸਪੈਸ਼ਲ ਪੀਸ ਹੈ।
ਇਹਦੀ ਬਹੁਤ ਡਿਮਾਂਡ ਹੈ ਜਾਰਜੱਟ ਦੀ।
ਬਹੁਤ ਜੀ ਲਾਈਟ weight ਹੈ, ਸਮਰ ਵਿੱਚ ਵੀ ਯਾਨੀ ਕਿ ਕਪੜਾ ਪੈ ਜਾਂਦਾ।
ਜੀ ਜੀ।
ਇਹ ਵੀ ਮਾਰਕੀਟ ਪ੍ਰਾਈਸ 2400 2500, ਇਹ ਤੁਹਾਨੂੰ ਲੱਗਣਾ 1730 ਰੁਪਏ ਦਾ, 800 ਰੁਪਏ ਲੈਸ suit ਮਗਰ।
ਇਹ ਵੀ 800 ਰੁਪਏ ਮਾਰਕੀਟ ਨਾਲੋਂ ਸਸਤਾ।
ਆ ਲਓ, ਸਮਰੀ ਕਲਰ, ਡਾਰਕ ਕਲਰ, ਹਰ ਤਰ੍ਹਾਂ ਦੇ ਕਲਰ ਚ ਅਵੇਲੇਬਲ ਹੈਗੇ ਆ।
ਜੀ।
ਨੈਕ ਐਮਬ੍ਰੋਇਡਰੀ ਦੇ ਵਿੱਚ, ਮਸ਼ੀਨ ਦੇ ਵਿੱਚ। ਆਹ ਲਓ।
ਅੱਛਾ, ਜੇ ਤੁਸੀਂ ਮੰਨ ਲਓ ਕਿਸੇ ਭੈਣ ਨੂੰ ਆ suit ਦਿਖਾ ਰਹੇ ਆ, ਹੈ ਬ੍ਰਦਰ, ਕਿਸੇ ਭੈਣ ਨੂੰ suit ਦਿਖਾ ਰਹੇ ਆ, ਉਹਨਾਂ ਦਾ ਮਨ ਅੱਧਾ ਕੁ ਬਣਦਾ ਲੈ ਲਵਾਂ ਕਿ ਨਾ ਲਵਾਂ, ਫਿਰ ਤੁਸੀਂ ਕੀ ਕਹਿੰਦੇ ਹੁੰਦੇ ਹੋ?
ਵਾਈਨ, ਵੈਰੀ ਵੈਰੀ ਬਿਊਟੀਫੁਲ। ਹਾਂਜੀ ਸਰ। ਹਾਂਜੀ, ਹਾਂਜੀ ਸਰ, ਇਹਦੇ ਨੌਬਤ ਆਉਂਦੀ ਨਹੀਂ ਕਿਉਂਕਿ ਵੈਰਾਈਟੀ ਇੰਨੀ ਹੈਗੀ ਆ, ਆਪਾਂ ਚੋਇਸ ਕਰਾ ਹੀ ਦਿੰਦੇ ਆ।
ਪਰ ਬਾਈ ਚਾਂਸ ਭੈਣ ਕਹੇ ਕਿ ਭਾਜੀ ਤੁਸੀਂ ਸਲਾਹ ਦਿਓ ਲਵਾਂ ਕਿ ਨਾ ਲਵਾਂ, ਫਿਰ ਕੀ ਕਹੋਗੇ?
ਹਾਂਜੀ, ਨਹੀਂ ਫਿਰ ਅਸੀਂ ਇਹੀ ਕਹੀਦਾ ਵੀ ਸਾਡੇ ਘਰ ਵੀ 10 suit ਲੈ ਕੇ ਗਈ ਆ, ਦੱਸੋ ਵੀ ਤੁਹਾਨੂੰ ਵੀ ਲੈਣੇ ਚਾਹੀਦੇ, ਦੱਸੋ। ਹਾਂਜੀ, ਆਹ ਦੇਖੋ ਪੀਸ,
ਚਲੋ ਠੀਕ ਹੈ। ਆ ਇੱਦਾਂ ਦਿਖਾਓ, ਇੱਦਾਂ, ਹਾਂ ਇੱਦਾਂ।
ਕਲਾਸੀ ਲੁੱਕ ਆ, ਪੂਰਾ ਕੰਮ ਐਮਬ੍ਰੋਇਡਰੀ ਦਾ, ਸਟਾਈਲ ਡਿਜ਼ਾਈਨ ਬਹੁਤ ਸੋਹਣਾ।
ਫਿਰ ਇਹ ਵੀ ਕਹਿ ਸਕਦੇ ਭੈਣ ਜੀ ਇਹ ਦਿਨ ਮੁੜ ਕੇ ਨਹੀਂ ਆਉਣੇ।
ਇਹਦੀ ਜੋ ਪ੍ਰਾਈਸ ਹੈਗੀ ਆ 1900 ਦਾ ਮਾਰਕੀਟ ਪ੍ਰਾਈਸ ਹੈ, 1470 ਰੁਪਏ ਲੱਗ ਜਾਣਾ ਜੀ।
ਠੀਕ ਹੈ ਜੀ, ਲਗਭਗ 600 ਰੁਪਇਆ ਡਿਸਕਾਊਂਟ।
ਲਓ ਜੀ, ਆਹ ਲਓ ਮਹਿੰਦੀ ਕਲਰ, ਇਹ ਫਲੋਰਲ ਫੈਬਰਿਕ ਦੇ ਵਿੱਚ ਆ, ਫੈਂਸੀ ਨੈਕ, ਗੋਟਾ ਪੱਤੀ ਤੇ ਐਂਟੀਕ ਦੀ ਐਮਬ੍ਰੋਇਡਰੀ ਵਿੱਚ। ਆਹ ਲਓ,
ਬਈ ਬੜਾ ਟਫ ਕੰਮ ਹੈ, ਸੁਣਿਆ ਬੜੀ ਵਾਰ ਬਜ਼ੁਰਗਾਂ ਤੋਂ ਕਿ ਔਰਤਾਂ ਨੂੰ ਕੱਪੜੇ ਲੈ ਕੇ ਦੇਣੇ ਬਹੁਤ ਔਖੇ, ਪਰ ਆਹ ਦੇਖ ਵੀ ਲਿਆ, ਇਹ ਇੰਨੀ ਵੈਰਾਈਟੀ ਹੋਵੇ ਤਾਂ ਬੰਦਾ ਕਹਿੰਦਾ ਆ ਵੀ ਲੈ ਲਵਾਂ, ਆ ਵੀ ਲੈ ਲਵਾਂ, ਆ ਵੀ ਲੈ ਲਵਾਂ।
ਬਹੁਤ ਵੈਰਾਈਟੀ ਹੈ ਭਾਜੀ। ਲਓ ਜੀ, ਹਾਂਜੀ, ਉਹ ਸਾਰਾ ਨਵਾਂ ਸਟਾਕ ਹੈ, A to Z ਸਾਰਾ ਨਵਾਂ ਸਟਾਕ।
ਅੱਛਾ, ਉਹ ਕਹਿੰਦੇ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀ, ਪਰ ਇਹਨਾਂ ਦੀ ਕੁਆਲਿਟੀ ਬਰਾਬਰ ਹੈ।
ਹਾਂਜੀ,
ਸਾਰੇ ਸੂਟਾਂ ਦੀ ਕੁਆਲਿਟੀ ਆਪਣੇ ਹਿਸਾਬ ਨਾਲ ਪੂਰੀ ਬਰਾਬਰ ਹੈ।
ਨੈਕਸਟ ਆਪਣੇ ਕੋਲ ਇੱਕ ਆਹ ਡਿਜ਼ਾਈਨ ਬਹੁਤ ਸੁਪਰ ਹਿੱਟ ਡਿਜ਼ਾਈਨ ਆਪਣਾ ਰਨਿੰਗ ਦੇ ਵਿੱਚ ਚੱਲ ਰਿਹਾ ਹੈ ਔਰ ਬਹੁਤ ਹੀ ਡਿਮਾਂਡ ਵਿੱਚ ਇਹ ਡਿਜ਼ਾਈਨ ਹੁੰਦਾ ਜੀ। ਇਹਦਾ ਜੋ ਮਾਰਕੀਟ ਪ੍ਰਾਈਸ ਹੈਗੀ ਹੈ 2400 2500 ਇਸ ਤਰ੍ਹਾਂ sale ਹੁੰਦਾ ਵਾ। ਇਹ ਤੁਹਾਨੂੰ ਡਿਸਕਾਊਂਟ ਕੱਟ ਕੇ ਪੈਣਾ ਵਾ sale ਵਿੱਚ 1790 ਰੁਪਏ ਦਾ ਜੀ। ਬੁਟੀਕ ਦੀ ਆਈਟਮ, ਫੈਬਰੀਕੇਸ਼ਨ ਵਾਲਾ ਸਟਾਈਲ ਬਹੁਤ ਅੱਜ ਕੱਲ੍ਹ ਫੈਸ਼ਨ ਦੇ ਵਿੱਚ, ਔਰ ਦੁਪੱਟੇ ਬੜੇ ਸ਼ਾਨਦਾਰ ਨੇ, ਬਨਾਰਸੀ ਫੈਂਸੀ ਲੈਸ, ਗੋਲਡਨ ਲੈਸ ਦੇ ਨਾਲ। ਆਹ ਲਓ, 15 ਤੋਂ 20 ਕਲਰ ਚ ਮਿਲ ਜੂਗੇ ਜੀ। ਫਰੋਜ਼ੀ colour, lavender pink colour, sky blue colour, ਆਹ ਲਓ। ਔਰ ਅਨਲਿਮਟਿਡ ਸਟਾਕ ਇਹਦੇ ਵਿੱਚ ਵੀ ਅਵੇਲੇਬਲ ਹੈਗਾ ਆਪਣੇ ਕੋਲ।
ਬਹੁਤ ਜੀ ਜੀ ਜੀ, ਬਹੁਤ ਲੈਵਿਸ਼ਿੰਗ ਹੈ ਔਰ ਮੇਰੇ ਖਿਆਲ ਹੈਵੀ suit ਤੇ ਹੈਵੀ ਡਿਸਕਾਊਂਟ ਹੈ।
ਐਥਨਿਕ ਲੁੱਕ, ਬਹੁਤ ਸੋਹਣਾ ਪੀਸ।
ਆਥੈਂਟਿਕ ਲੁੱਕ ਹੈ ਜੀ, ਔਰ ਹੈਵੀ suit ਤੇ ਤੁਹਾਨੂੰ ਹੈਵੀ ਹੈਵੀ ਡਿਸਕਾਊਂਟ ਵੀ ਮਿਲਣ ਵਾਲਾ।
ਹਾਂਜੀ, ਕੁੜੀ ਪਲਾਜ਼ੋ ਸ਼ਰਾਰੇ ਵੀ ਇਹਦੇ ਬਣਾ ਲੈਂਦੀਆਂ, ਬਹੁਤ ਵਧੀਆ ਆਈਟਮ ਹੈ। ਤੇ ਹਾਂਜੀ, ਪਾਰਟੀ ਵੇਅਰ ਲੁੱਕ, ਜਾਗੋ ਤੇ, ਵਿਆਹ ਤੇ, ਜਿੱਥੇ ਮਰਜ਼ੀ ਵੇਅਰ ਕਰ ਲੈਣ।
ਉਹ ਪਾਰਟੀ ਵੇਅਰ ਹੈ ਮੇਰੇ ਖਿਆਲ, ਡਿਜ਼ਾਈਨਰ ਪੀਸ ਇਹ ਲੱਗਦਾ। ਜੀ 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 ਜੀ।
ਤੇ ਇੱਕ ਆ ਆਰਟੀ ਕ੍ਰੀਏਸ਼ਨ ਦੇ suit ਬਹੁਤ ਵਧੀਆ ਲੇਲਨ ਕਾਟਨ ਦੇ ਵਿੱਚ, ਬਹੁਤ ਹੀ ਪ੍ਰੀਮੀਅਮ ਕਾਟਨ ਹੈ ਜੀ। ਆਹ ਲਓ, 2300 2400 ਪ੍ਰਾਈਸ ਵਾਲੇ suit ਹੈ। ਇਹ ਤੁਹਾਨੂੰ ਡਿਸਕਾਊਂਟ ਕੱਟ ਕੇ ਪੈਣਾ sale ਵਿੱਚ ਆਪਣੇ ਸਿਰਫ 1610 ਰੁਪਏ ਦਾ, ਔਰ ਪਿਓਰ ਦਾ ਦੁਪੱਟਾ।
ਸੋ 2300, 2400, 2500 ਤੱਕ ਮਾਰਕੀਟ ਜਿਹਦਾ ਪ੍ਰਾਈਸ ਜਾਂਦਾ ਤੇ ਇੱਥੇ ਤੁਹਾਨੂੰ 1600 ਰੁਪਏ ਵਿੱਚ ਇਹ suit ਮਿਲੇਗਾ।
ਹਾਂਜੀ ਹਾਂਜੀ, ਇਹ ਲੇਲਨ ਕਾਟਨ ਆਏਗੀ, ਪ੍ਰੀਮੀਅਮ ਕੁਆਲਿਟੀ, ਸਾਰਾ ਰੇਸ਼ਮ ਦਾ ਪਿਓਰ ਕੰਮ ਹੈ।
ਜੀ, ਪ੍ਰੀਮੀਅਮ ਕੁਆਲਿਟੀ ਦਾ ਇਹ suit ਹੈ ਜੀ, ਬਹੁਤ ਲੈਵਿਸ਼ਿੰਗ ਹੈ।
ਹਾਂਜੀ, ਲਓ ਜੀ।
ਖਾਸ ਗੱਲ ਇਹ ਹੈ, suit ਤੁਹਾਡੇ ਪਹਿਨਿਆ ਕੰਫਰਟੇਬਲ ਤੁਹਾਨੂੰ ਫੀਲ ਕਰਾਵੇ, ਤੁਹਾਡਾ ਕੌਨਫੀਡੈਂਸ ਬੂਸਟ ਹੋਵੇ। ਸੋ ਉਹ ਗੱਲਬਾਤ ਇਹਨਾਂ suits ਹੈਗੀ, ਕਿਉਂਕਿ ਕੰਫਰਟੇਬਲ ਬਹੁਤ ਹੈ, ਕਾਟਨ ਬਹੁਤ ਸੌਫਟ ਹੈ
ਹਾਂਜੀ, ਕਿਉਂਕਿ ਸਮਰ ਹੈ, ਇਸ ਕਰਕੇ ਕਾਟਨ ਦੀ ਜ਼ਿਆਦਾ ਸ਼ਿਪਮੈਂਟ ਪ੍ਰੈਫਰ ਕਰਦੇ ਨੇ ਕਸਟਮਰ।
ਜੀ।
ਔਰ ਇਹਨਾਂ ਜੋ ਡਿਜ਼ਾਈਨ ਹੈ, ਬਾਟਮ ਤੇ ਵੀ ਇਹਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ। ਅੱਜ ਕੱਲ੍ਹ ਜੋ ਕੁੜੀਆਂ ਪਲਾਜ਼ੋ ਪੈਂਟ ਜਾਂ ਸਲਵਾਰ ਬਣਾ ਸਕਦੇ ਤੇ ਪੌਂਚਾਂ ਤੇ ਐਮਬ੍ਰੋਇਡਰੀ ਆ ਜਾਏਗੀ, ਇਹਦਾ ਡਿਜ਼ਾਈਨ ਆ ਜਾਏਗਾ, ਪੈਚ ਵਰਕ।
ਬਹੁਤ ਬਹੁਤ ਪ੍ਰੀਮੀਅਮ ਕੁਆਲਿਟੀ ਹੈ ਸਾਰੀ ਜੀ।
ਆਹ ਲਓ। ਹਾਂਜੀ, ਤੇ ਦੁਪੱਟੇ ਬੜੇ ਸ਼ਾਨਦਾਰ ਨੇ, ਚਿਨੌਨ ਦੇ ਦੁਪੱਟੇ ਸਾਰਿਆਂ ਨੂੰ ਮਿਲਣਗੇ ਇਹਨਾਂ ਨਾਲ।
ਹੂੰ ਹੂੰ ਅੱਛਾ, ਜਿਹੜੇ ਪਾਰਖੂ ਨਿਗਾਹ ਵਾਲੀਆਂ ਭੈਣਾਂ ਨਾ, ਉਹਨਾਂ ਨੂੰ ਤਾਂ ਪਤਾ ਲੱਗ ਜਾਣਾ ਵੀਡੀਓ ਦੇਖ ਕੇ ਕਿ ਪ੍ਰਾਈਸ ਸੱਚੀਓ ਲਗਭਗ 50% ਡਿਸਕਾਊਂਟ ਵਾਲਾ।
ਪਰਪਲ ਦੇ ਦਿਓ। ਹਾਂਜੀ, ਬਿਲਕੁਲ ਬਿਲਕੁਲ। ਕਈ ਤਾਂ ਕਸਟਮਰ ਸਾਡੇ ਇਦਾਂ ਆਉਂਦੇ ਆ, ਉਹ suit ਖੋਲ੍ਹਣ ਨਹੀਂ ਦਿੰਦੇ, ਮਤਲਬ ਕਹਿੰਦੇ ਇੰਨਾ ਸੋਹਣਾ ਰੰਗ ਇਹ ਭਾਜੀ ਆਹ ਜ਼ਰੂਰ ਕਰ ਦਿਓ।
ਇਹ ਸਾਈਡ ਤੇ ਹੀ ਰੱਖ ਦਿਓ, ਲਿਫਾਫੇ 'ਚ ਪਾ ਦਿਓ।
ਹਾਂਜੀ,
ਜਿੰਨੀ ਦੇਰ ਨੂੰ ਤੁਸੀਂ ਜੂਸ ਮੰਗਾਉਂਦੇ ਹੋ, ਉਨੀ ਦੇਰ ਨੂੰ 10 suit ਸਿਲੈਕਟ ਹੋ ਜਾਂਦੇ ਆ
ਬਿਲਕੁਲ। ਹਾਂਜੀ, ਮਤਲਬ ਸੈੱਟ ਦੇ ਸੈੱਟ ਹੀ ਵਿਕਦੇ ਆ sale ਵਿੱਚ ਤਾਂ ਇੰਨਾ, ਯਾਨੀ ਕਿ ਆਪਣੇ ਹੁੰਦਾ ਵਾ।
ਜੀ। ਜੀ ਜੀ
ਡਿਜ਼ਾਈਨਿੰਗ ਬੜੀ ਸ਼ਾਨਦਾਰ ਆਉਂਦੀ ਹੈ।
ਜੀ।
ਔਰ ਗ੍ਰੇ ਦੇ ਵਿੱਚ ਆਹ ਇਹ ਸਾਰੇ ਡਿਜ਼ਾਈਨ ਹੈਗੇ ਨੇ ਬ੍ਰਾਂਡਡ ਆਰਟੀ ਕ੍ਰੀਏਸ਼ਨ ਦੇ। ਸਟਾਫ ਦੀ ਕੋਈ ਕੰਪਲੇਂਟ ਨਹੀਂ ਹੁੰਦੀ ਹੈਗੀ, ਕਲਰ ਵਗੈਰਾ ਖਰਾਬ ਨਹੀਂ ਹੁੰਦੇ ਔਰ ਬੋਰ ਵਗੈਰਾ ਨਹੀਂ ਆਉਂਦੀ ਹੈਗੀ। ਮਤਲਬ ਇੱਕ ਡਿਊਰੇਬਲ ਕੁਆਲਿਟੀ ਹੈ। ਇਹ ਆ ਜਾਂਦੇ ਕੈਟਾਲੌਗ ਵਾਲੇ ਸਟਾਈਲ, ਕੁੜੀਆਂ ਵਾਲੇ girlish. Black colour, black colour ਮਿਲ ਜਾਏਗਾ। ਇੱਕ ਕਾਪਰ ਕਲਰ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ, ਕਸ਼ਮੀਰੀ ਪ੍ਰਿੰਟ। ਲਓ ਜੀ, ਉਸ ਤਰ੍ਹਾਂ ਹੋਰ ਵੀ ਬਹੁਤ ਸੋਹਣੇ ਅਨਲਿਮਟਿਡ ਡਿਜ਼ਾਈਨ ਮਿਲ ਜਾਣਗੇ। ਆਹ ਲਓ, ਗੱਫ ਕਾਟਨ ਹੈ, ਵਿਦਆਊਟ ਲਾਈਨਿੰਗ suit ਸਟਿਚ ਕਰਾ ਸਕਦੀਆਂ ਭੈਣਾਂ। ਆਹ ਲਓ, ਇਹ ਵੀ ਇਸ ਤਰ੍ਹਾਂ ਹੀ ਕੈਟਾਲੌਗ ਵਾਲਾ ਸਟਾਈਲ ਔਰ ਬਾਟਮ ਤੇ ਡਿਜ਼ਾਈਨ। ਆਹ ਲਓ, ਸਲਵਾਰ, ਟਰਾਊਜ਼ਰ, ਐਨੀਥਿੰਗ ਜੋ ਮਰਜ਼ੀ ਬਣਾ ਸਕਦੇ। All over print daily wear ਵਾਸਤੇ ਜੋ suit ਆਉਂਦੇ ਨੇ, ਇਹ 500 ਦੀ ਪ੍ਰਾਈਸ ਵਾਲਾ suit ਪੈਣਾ ਸਿਰਫ 350 ਰੁਪਏ ਦਾ। ਕਲਰ ਪ੍ਰਿੰਟ ਤੇ 100 ਤੋਂ ਵੱਧ ਕਲਰ ਪ੍ਰਿੰਟ ਚ ਮਿਲਣਗੇ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆਉਂਦੇ ਨੇ, ਗਾਜਰੀ, ਨੇਵੀ, ਪਰਪਲ, ਹਰ ਤਰ੍ਹਾਂ ਦੇ ਕਲਰ ਸ਼ੇਡ ਹੈਗੇ ਆ। ਇਹ 'ਚ ਵੀ ਕਾਫੀ ਵੈਰਾਈਟੀ ਆਪਣੇ ਕੋਲ ਅਵੇਲੇਬਲ ਹੈ। 350 ਰੁਪਏ ਸਿਰਫ ਆਲ ਓਵਰ 5 ਮੀਟਰ suit. Next ਇੱਕ ਮੈਚਿੰਗ suit ਜਿਹੜੇ ਆਉਂਦੇ ਨੇ ਰਿਵਾ ਦੇ ਪਿਓਰ ਕਾਟਨ ਦੇ ਵਿੱਚ।
ਹੂੰ
ਆ ਲਓ, 1000 ਵਾਲਾ suit ਪੈਣਾ ਸਿਰਫ 750 ਰੁਪਏ ਦਾ। ਮੈਚਿੰਗ suit ਆਏਗਾ, ਸਟਾਫ ਦੀ ਫੁੱਲ ਗਾਰੰਟੀ ਹੁੰਦੀ ਹੈ। ਇਹ 'ਚ ਆਲ ਓਵਰ ਵੀ ਮਿਲ ਜਾਣਗੇ ਔਰ ਮੈਚਿੰਗ ਵੀ ਮਿਲ ਜਾਣਗੇ ਜੀ।
ਹੂੰ ਹੂੰ
ਇਹ ਆਲ ਓਵਰ ਆਇਆ ਜੀ, 1000 ਰੁਪਏ ਦਾ suit ਸਿਰਫ 750 ਰੁਪਏ ਦਾ, ਰਿਵਾ ਦੀ ਕਾਟਨ ਪਿਓਰ।
ਅੱਛਾ, suit ਵੀ ਜੱਚਦਾ, ਕੀਮਤ ਵੀ ਜੱਚਦੀ ਹੈ
ਬਿਲਕੁਲ, ਇਸ ਕਾਟਨ ਦੀ ਖਾਸੀਅਤ ਹੈਗੀ ਹੈ, ਇਹਦੀ ਇੱਕ ਗਾਰੰਟੀ ਦੀ ਤਰ੍ਹਾਂ ਹੁੰਦੇ ਨੇ, ਰੰਗ ਵਗੈਰਾ ਨਹੀਂ ਫੇਂਟ ਹੁੰਦੇ ਔਰ ਬੋਰ ਨਹੀਂ ਇਹਨਾਂ ਤੇ ਆਉਂਦੀ।
ਜੀ।
That's why ਇਹ ਕਸਟਮਰ ਜ਼ਿਆਦਾ ਪ੍ਰੈਫਰ ਕਰਦਾ।
ਜੀ ਜੀ ਜੀ। ਹਰ ਤਰ੍ਹਾਂ ਦੀ ਵੈਰਾਈਟੀ ਹੈ।
ਹਾਂਜੀ, ਹਰ ਤਰ੍ਹਾਂ ਦੇ ਕਲਰ, ਹਰ ਤਰ੍ਹਾਂ ਦੀ ਵੈਰਾਈਟੀ।
ਐਨ ਰੂਹ ਖੁਸ਼ ਹੋ ਜਾਊਗੀ ਇਸ ਵਾਰ ਕਸਟਮਰ ਦੀ।
ਜੀ ਜੀ ਸਾਥੀਓ, ਹੁਣ ਤੁਹਾਨੂੰ ਫਰੇਮ ਵਿੱਚ ਮੇਰੇ ਨਾਲ ਇਸ ਸ਼ੋਰੂਮ ਦੇ ਓਨਰ ਹੈਪੀ ਭਾਜੀ ਨਜ਼ਰ ਆ ਰਹੇ ਨੇ ਔਰ ਇਹਨਾਂ ਦੀ ਬਦੌਲਤ ਹੀ ਕਸਟਮਰ ਜਦੋਂ ਇੱਥੋਂ ਆ ਕੇ ਸ਼ਾਪਿੰਗ ਕਰਦੇ ਆ, ਉਹਨਾਂ ਦੇ ਘਰ ਰੋਟੀ ਬਹੁਤ ਸਵਾਦ ਬਣਦੀ। ਉਹ ਕਿਉਂ ਬਣਦੀ, ਤੁਹਾਨੂੰ ਮੈਂ ਦੱਸ ਦਿੱਤਾ। ਔਰ ਕਸਟਮਰ ਜਿਹੜੇ ਉਹ ਡਬਲ ਹੈਪੀ ਹੋ ਕੇ ਜਾਂਦੇ ਨੇ। ਮੈਂ ਕਿਹਾ ਸ਼ਾਪਿੰਗ ਕਰਦੇ ਆ, ਰੂਹ ਖੁਸ਼ ਹੋ ਜਾਂਦੀ ਭੈਣਾਂ ਦੀ, ਫਿਰ ਘਰ ਜਾ ਕੇ ਰੋਟੀ ਬਹੁਤ ਸਵਾਦ ਬਣਦੀ ਆ।
ਬਿਲਕੁਲ ਜੀ ਬਿਲਕੁਲ। ਹਾਂ,
ਅੱਛਾ, ਇਹ sale ਕਦੋਂ ਤੋਂ ਲਗਾ ਰਹੇ ਆ ਜੀ ਤੁਸੀਂ?
ਇਹ ਅਸੀਂ ਪਿਛਲੇ 10-12 ਸਾਲਾਂ ਤੋਂ sale ਲਾ ਰਹੇ ਹਾਂ ਜੀ।
ਜੀ।
ਅਤੇ 1 ਜੁਲਾਈ ਨੂੰ ਸਾਡੀ sale ਹੁੰਦੀ ਆ 15 ਦਿਨਾਂ ਵਾਸਤੇ।
ਠੀਕ ਹੈ ਜੀ।
ਅਤੇ ਅਸੀਂ ਇਸ 15 ਦਿਨਾਂ ਦੇ ਵਿੱਚ ਕੋਈ ਪ੍ਰੋਫਿਟ ਨਹੀਂ ਕਰਦੇ ਹੈਗੇ।
ਓਕੇ।
ਜੋ ਰੇਟ ਸਾਨੂੰ ਆਉਂਦਾ ਆ, ਉਸੇ ਰੇਟ 'ਚ ਹੀ ਅਸੀਂ ਮਾਲ ਇਹ ਦੇ ਦਿੰਦੇ ਸਾਰਾ।
ਹੂੰ ਹੂੰ ਜੀ। ਅੱਛਾ, ਮੈਂ ਤੁਹਾਡੇ ਪ੍ਰੋਡਕਟ ਦੇਖੇ ਆ ਜੀ, ਕੱਪੜੇ ਦੇਖੇ ਆ, ਬਹੁਤ ਸ਼ਾਨਦਾਰ ਆ।
ਅਤੇ ਹਾਂਜੀ ਹਾਂਜੀ
ਹਰ ਤਰ੍ਹਾਂ ਦਾ ਕੱਪੜਾ ਹੈ, ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਹੈ ਔਰ ਬਹੁਤ ਵਾਜਿਬ ਰੇਟਾਂ 'ਤੇ।
ਹਾਂਜੀ, ਬਿਲਕੁਲ।
ਮੈਂ ਕੁਆਲਿਟੀ ਇੱਥੇ ਆ ਕੇ ਦੇਖ ਲਈ, ਟੱਚ ਕਰਕੇ ਮਹਿਸੂਸ ਕਰ ਲਈ, ਫੀਲ ਕਰ ਲਿਆ। ਲੇਕਿਨ ਜਿਹੜੇ ਭੈਣ ਭਰਾ ਘਰ ਬਹਿ ਕੇ ਦੇਖ ਰਹੇ ਆ, ਸਪੈਸ਼ਲੀ ਸਾਡੀਆਂ ਭੈਣਾਂ ਦੇਖ ਰਹੀਆਂ, ਮਨ 'ਚ ਕਿਵੇਂ ਡਾਊਟ ਹੁੰਦਾ ਕਿ ਯਾਰ ਕੱਪੜਾ ਵਧੀਆ ਹੋਊਗਾ ਵੀ ਕਿ ਨਹੀਂ, ਕਿਉਂਕਿ 350 'ਚ ਅੱਜ ਕੱਲ੍ਹ ਅੰਡਰਵੀਅਰ ਬਣਾਉਣਾ ਨਹੀਂ ਹੁੰਦੀਆਂ ਜੀ, ਤੁਸੀਂ suit ਦੇ ਰਹੇ ਹੋ।
ਹਾਂਜੀ ਹਾਂਜੀ, ਬਿਲਕੁਲ। ਹਾਂ ਹਾਂ, ਨਹੀਂ ਹੁੰਦੀਆਂ, suit ਦੇ ਰਹੇ ਆ।
ਤੇ ਉਹ ਮਾੜਾ ਕਲੀਅਰ ਕਰੋ ਜੀ ਉਹਨਾਂ ਨੂੰ।
ਦੇਖੋ ਜੀ, ਜੇ ਘਰ ਜਾ ਕੇ ਵੀ ਉਹਨਾਂ ਨੂੰ suit ਕੋਈ ਨਾ ਚੰਗਾ ਲੱਗੇ ਜਾਂ ਕੱਪੜਾ ਟੱਚ ਕਰਕੇ ਉਹਨਾਂ ਨੂੰ ਨਾ ਚੰਗਾ ਲੱਗੇ, ਅਸੀਂ ਉਹਨੂੰ ਵਾਪਸ ਕਰਾਂਗੇ, ਚੇਂਜ ਕਰਕੇ ਦੇਵਾਂਗੇ।
ਜੀ ਜੀ, ਜੇ ਨਾ ਲੱਗੇ, ਪਰ ਆਪਣੇ ਵੱਲੋਂ 100% ਸ਼ੋਰ ਆ
ਜੇ ਨਾ ਲੱਗੇ ਤਾਂ। ਪਰ ਹਾਂ, ਪਰ ਕੋਈ ਉਹਨਾਂ ਨੂੰ ਪ੍ਰੋਬਲਮ ਆਊਗੀ ਨਹੀਂ।
ਜੀ। ਅੱਛਾ, ਇਸ ਸੀਜ਼ਨ 'ਚ ਜਾਂ sale ਵਿੱਚ, ਕਿਉਂਕਿ ਤੁਸੀਂ 10-12 ਸਾਲ ਤੋਂ ਫੈਸ਼ਨ mela ਲਾ ਰਹੇ ਹੋ, sale ਤਾਂ ਆਪਾਂ ਨਾ ਹੀ ਕਹੀਏ, ਫੈਸ਼ਨ mela ਲੱਗਦਾ ਹੈ ਨਾ ਜੀ, ਤੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਡਿਮਾਂਡ ਕਿਸ ਚੀਜ਼ ਦੀ ਹੁੰਦੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ। ਫੈਸ਼ਨ mela ਹੀ ਲੱਗਦਾ। ਹਾਂ, ਡਿਮਾਂਡ ਇਸ ਟਾਈਮ ਸਭ ਤੋਂ ਜ਼ਿਆਦਾ ਨੇ ਕੋਟਨ suit ਦੀ ਜ਼ਿਆਦਾ ਡਿਮਾਂਡ ਆ ਰਹੀ ਹੈ, ਕਿਉਂਕਿ ਮੋਹਰੇ ਰੱਖੜੀ ਦੇ ਉੱਤੇ ਲੜਕੀਆਂ ਨੇ ਪੇਕੇ ਆਉਣਾ ਹੁੰਦਾ ਅਤੇ ਉਹਨਾਂ ਨੇ ਫਿਰ suit ਦੇਣੇ ਹੁੰਦੇ ਲੜਕੀਆਂ ਨੂੰ, ਇਸ ਕਰਕੇ ਕੋਟਨ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੈ।
ਜੀ ਜੀ। ਅੱਛਾ, ਮੈਂ ਦੇਖਿਆ 400 ਰੁਪਏ ਵਿੱਚ 350 ਵਾਲਾ ਵੀ ਬਹੁਤ ਅੱਛਾ ਹੈ, 400 ਵਾਲਾ ਤਾਂ ਬਹੁਤ ਘੈਂਟ ਹੈ।
ਵੀਅਰ ਕਰਨ ਵਾਲਾ suit ਹੈ ਜੀ, ਪਾਉਣ ਵਾਲਾ suit ਹੈ, ਦੇਣ ਲੈਣ ਵਾਲਾ suit ਨਹੀਂ ਹੈਗਾ।
ਹਾਂ ਹਾਂ, ਆਪਣੇ ਘਰ 'ਚ ਵੀ ਲਿਜਾ ਸਕਦੇ ਆ।
ਹਾਂ, ਪਾਉਣ ਵਾਲਾ suit ਹੈ।
ਅੱਛਾ, ਰੂਹ ਖੁਸ਼ ਕਰਨ ਵਾਲੀ ਗੱਲ ਹੈ। ਤਾਂ ਮੇਰਾ ਸਵਾਲ ਇਹ ਹੈ ਜੀ ਕਿ ਜੇ ਹੁਣ ਕੋਈ ਭੈਣ suit ਲੈਣ ਆਊਗੀ, 2000 ਤਾਂ ਬੰਦਾ ਖਰਚੇ ਲੈਂਦਾ, ਤਾਂ 5 suit ਲੈ ਜਾਣੇ ਆ, ਇੰਨਾ ਕੁ ਸਟਾਕ ਹੈਗਾ ਆਪਣੇ ਕੋਲ?
ਆਰਾਮ ਨਾਲ। ਹਾਂ, ਸਟੋਕ ਭਾਵੇਂ 500 suit ਲੈ ਲਓ ਜੀ, ਸਟੋਕ ਬਹੁਤ, ਡਾਇਰੈਕਟ ਫੈਕਟਰੀ ਤੋਂ ਮਾਲ ਚੱਕਦੇ ਹਾਂ ਅਸੀਂ ਇਹ।
ਅੱਛਾ, ਠੀਕ ਹੈ ਜੀ, ਮਤਲਬ ਇੰਨਾ ਕੁ ਸਟਾਕ ਹੈਗਾ ਜੇ nawanshahr, ਬੰਗਾ, ਬਲਾਚੌਰ, ਰਾਹੋਂ, ਔੜ ਵਾਲੇ ਆਉਂਦੇ ਆ, ਇੱਧਰੋਂ ਨਗਰ ਵਾਲੇ ਆਉਂਦੇ ਆ, ਤਾਂ ਸਟਾਕ ਹੈ।
ਹਾਂ, ਆਉਂਦੇ ਆ ਬਿਲਕੁਲ, ਹਾਂ ਆਉਂਦੇ ਜੀ ਆਉਂਦੇ, ਪੂਰਾ ਪੂਰਾ ਐਨ ਪੂਰਾ ਸਟੋਕ।
ਠੀਕ ਹੈ ਜੀ।
ਹਾਂ,
ਅੱਛਾ, ਸਕਰੀਨ ਤੇ ਨੰਬਰ ਵੀ ਚੱਲ ਰਿਹਾ, ਕਾਲ ਕਰਕੇ ਆ ਜਾਣ।
ਕਾਲ ਕਰਕੇ ਆ ਸਕਦੇ ਆ ਬਿਲਕੁਲ।
WhatsApp ਤੇ ਤੁਸੀਂ ਆਪਣੇ suits ਪਾਉਂਦੇ ਆ ਜੀ ਸਾਰੇ?
ਹਾਂਜੀ, ਬਿਲਕੁਲ ਪਾਉਂਦੇ ਆ, ਹਾਂ ਬਿਲਕੁਲ ਬਣਿਆ ਹੋਇਆ, ਇੰਸਟਾਗ੍ਰਾਮ 'ਤੇ ਪਾ ਰਹੇ ਹਾਂ।
ਚੈਨਲ ਬਣਿਆ ਹੋਇਆ ਉਹ? ਠੀਕ ਹੈ ਜੀ, WhatsApp ਤੇ ਤੇ Instagram ਤੇ ਦੋਨੇ ਜਗ੍ਹਾ ਤੁਹਾਡੇ ਚੈਨਲ ਬਣੇ ਹੋਏ ਆ, ਉੱਥੋਂ ਚੈੱਕ ਕਰ ਸਕਦੇ ਹੋ।
ਹਾਂ, ਇੰਸਟਾਗ੍ਰਾਮ 'ਤੇ ਪਾ ਰਹੇ ਹਾਂ ਬਿਲਕੁਲ। ਹਾਂਜੀ ਹਾਂਜੀ, ਉੱਥੋਂ ਚੈੱਕ ਕਰ ਸਕਦੇ।
ਠੀਕ ਹੈ ਜੀ। ਇੱਕ ਤੁਸੀਂ ਜੇ ਸਾਡੇ ਜਿਹੜੇ ਪਰਿਵਾਰਕ ਜੀ ਦੇਖ ਰਹੇ ਉਹਨਾਂ ਨੂੰ ਕੋਈ ਇਨਵੀਟੇਸ਼ਨ ਦੇਣਾ ਚਾਹੁੰਦੇ ਹੋ ਤੁਸੀਂ?
ਇਨਵੀਟੇਸ਼ਨ ਇਹੀ ਹੈ ਜੀ, ਇੱਕ ਵਾਰੀ ਸੇਵਾ ਦਾ ਆ ਕੇ ਮੌਕਾ ਜ਼ਰੂਰ ਦਿਓ। ਜਿਹੜੇ ਸਾਡੇ ਨਵੇਂ ਵਿਊਅਰ ਦੇਖ ਰਹੇ ਆ, ਇੱਕ ਵਾਰੀ ਜ਼ਰੂਰ ਆ ਕੇ ਸਾਡੀ ਵੈਰਾਈਟੀ ਤੁਸੀਂ ਚੈੱਕ ਕਰੋ।
ਜੀ ਜੀ
ਨੈਕਸਟ ਟਾਈਮ ਤੁਸੀਂ ਕਿਤੇ ਹੋਰ ਨਹੀਂ ਜਾਓਗੇ, ਇਹ ਮੇਰਾ ਯਕੀਨ ਹੈ ਜੀ।
ਇਸੇ ਤਰੀਕੇ ਇਹਨਾਂ ਦੀ ਇੱਕ nawanshahr 'ਚ ਫੈਸ਼ਨ ਡੈਸਟੀਨੇਸ਼ਨ ਨਾਮ ਦਾ ਵੀ ਇਹਨਾਂ ਦਾ ਸ਼ੋਰੂਮ ਹੈ, ਪਰ sale ਤੁਸੀਂ ਧਿਆਨ ਰੱਖੋ, sale ਇਸ ਸਮੇਂ ਇਹਨਾਂ ਨੇ ਅੱਪਰੇ ਵਿਖੇ happy di hatti ਤੇ ਲਾਈ ਹੋਈ ਹੈ ਔਰ ਤੁਸੀਂ ਆਉਣਾ ਹੈ। ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਜੇ ਤੁਸੀਂ ਸਵਾਦ ਸਵਾਦ ਰੋਟੀ ਘਰੇ ਹੀ ਖਾਣੀ ਆ, ਜੇ ਤੁਸੀਂ ਘਰੇ ਹੀ ਆਪਣੇ ਘਰ ਨੂੰ ਸਵਰਗ ਬਣਾਉਣਾ ਤੇ ਇੱਕ ਗੇੜਾ ਜ਼ਰੂਰ ਬਣਦਾ ਤੁਹਾਡਾ ਇੱਥੇ। ਔਰ ਤੁਸੀਂ ਅੱਪਰੇ ਵਿਖੇ happy di hatti ਮਸ਼ਹੂਰ ਦੁਕਾਨ ਹੈ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਬਹੁਤ ਵੱਡੀ ਇਹਨਾਂ ਦੀ ਜਿਹੜਾ ਸ਼ੋਰੂਮ ਹੈ ਤੁਹਾਨੂੰ ਸੜਕ ਤੇ ਆਪ ਹੀ ਨਜ਼ਰ ਆ ਜਾਣਾ। ਤਾਂ ਤੁਸੀਂ ਇੱਥੇ ਆ ਕੇ, ਵੈਸੇ ਨਾਲ ਕਿਹੜਾ ਬੈਂਕ ਹੈ ਜੀ?
Punjab National Bank.
Punjab National Bank ਨਾਲ ਹੈ। ਤੁਸੀਂ ਉਹ ਬੈਂਕ ਦੇ ਬਿਲਕੁਲ ਨਾਲ ਇੱਥੇ ਆਉਂਗੇ, ਤੁਹਾਨੂੰ ਪਾਰਕਿੰਗ ਦੀ ਸਪੇਸ ਵੀ ਮਿਲ ਜਾਊਗੀ। ਤੁਸੀਂ ਇੱਥੇ ਆਣਾ, ਖੁਸ਼ੀ-ਖੁਸ਼ੀ ਆਣਾ ਤੇ ਡਬਲ ਖੁਸ਼ੀ ਨਾਲ ਵਾਪਸ ਚੱਲ ਜਾਣਾ, ਕਿਉਂਕਿ ਦੁਕਾਨ ਦਾ, ਸ਼ੋਰੂਮ ਦਾ ਨਾਮ ਹੀ ਹੈ happy di hatti. ਠੀਕ ਹੈ ਸਰ, ਸਮਾਂ ਕੱਢਿਆ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਐਡਰੈਸ ਕਨਫਰਮ ਕਰ ਦਿੰਦਾ ਜੀ, happy di hatti apra ਵਿਖੇ। ਔਰ ਫੈਸ਼ਨ mela ਲੱਗਣ ਤੋਂ ਬਾਅਦ ਇੱਥੇ ਦੀਵਾਲੀ ਵਰਗਾ ਮਾਹੌਲ ਬਣ ਜਾਂਦਾ, ਰਸ਼ ਬਹੁਤ ਹੁੰਦਾ। ਔਰ ਜਿਵੇਂ ਹੈਪੀ ਭਾਈ ਨੇ ਕਿਹਾ, ਖਾਸ ਗੱਲ ਇਹ ਹੈ ਕਿ ਹੁਣ ਰੱਖੜੀ ਤੇ ਭਰਾਵਾਂ ਨੇ ਵੀ ਭੈਣਾਂ ਲਈ ਸ਼ਾਪਿੰਗ ਕਰਨੀ ਆ। ਸਿਰਫ ਸਾਡੇ ਵੀਰਾਂ ਨੇ ਸਾਡੀਆਂ ਭਾਬੀਆਂ ਲਈ ਸ਼ਾਪਿੰਗ ਨਹੀਂ ਕਰਨੀ, ਸਾਡੇ ਵੀਰਾਂ ਨੇ ਆਪਣੀ ਭੈਣਾਂ ਵਾਸਤੇ ਸ਼ਾਪਿੰਗ ਵੀ ਕਰਨੀ ਹੈ, ਕਿਉਂਕਿ ਰੱਖੜੀ ਆ ਰਹੀ ਹੈ। ਤਾਂ ਤੁਸੀਂ ਇੱਥੋਂ ਆ ਕੇ ਬਹੁਤ ਹੀ ਸਿਲੈਕਟਡ, ਬਹੁਤ ਹੀ ਯੂਨੀਕ, ਬਹੁਤ ਹੀ ਕਲਾਸੀ, ਬਹੁਤ ਹੀ ਲੈਵਿਸ਼ਿੰਗ, ਬਹੁਤ ਹੀ ਗ੍ਰੇਸਫੁਲ suit ਆਪਣੀ ਸਿਸਟਰ ਲਈ ਇੱਥੇ ਖਰੀਦ ਸਕਦੇ ਹੋ। ਆਪਣੀ ਵਾਈਫ ਨਾਲ ਆ ਕੇ ਉਹਦੇ ਲਈ ਸ਼ਾਪਿੰਗ ਵੀ ਕਰ ਸਕਦੇ ਹੋ। ਔਰ ਤੁਸੀਂ ਪੱਕਾ ਹੀ ਗੱਲ ਹੈ, 100% ਸ਼ੋਰ ਗੱਲ ਹੈ, ਤੁਸੀਂ ਇੱਥੇ ਆਉਂਗੇ ਤਾਂ ਖੁਸ਼ ਹੋ ਕੇ ਜਾਓਗੇ, ਨਿਰਾਸ਼ ਹੋਣ ਵਾਲੀ ਕੋਈ ਗੱਲ ਨਹੀਂ। ਐਡਰੈਸ ਤੁਸੀਂ ਇਹ ਦੇਖ ਲਓ, ਬਿਲਕੁਲ PNB bank, Punjab National Bank ਦੇ ਨਾਲ ਹੈ happy di hatti. ਔਰ ਉਮੀਦ ਹੈ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਹੈਪੀ ਹੋ ਗਏ ਹੋਵੋਗੇ ਤੇ ਇੱਥੇ ਸ਼ਾਪਿੰਗ ਕਰਨ ਤੋਂ ਬਾਅਦ ਡਬਲ ਹੈਪੀ ਹੋਵੋਗੇ, ਉਮੀਦ ਹੈ। ਬਣੇ ਰਹਿਣਾ ਵੀ ਤਿੰਨੋਂ ਸ਼ਾਮ ਛੋੜੇ dinesh suri camera person ਤੋਂ ਬਹੁਤ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰੱਖਾ।